ਤੇ ਦੱਸੋ ਜੀ, ਜੇ ਮੈਂ ਐਸਸੀ ਆ ਤੇ ਮੈਂ ਕੋਈ ਪਾਪ ਕਰਤਾ ਜੀ? ਮੈਂ ਸਕੀਮ ਹੀ ਮੰਗੀ ਆ, ਆਪਦਾ ਕੰਮ ਚਲਾਉਣਾ ਸਕੀਮ ਹੀ ਮੰਗੀ ਆ। ਇੱਕ ਪਾਸੇ ਤਾਂ ਕਹਿਣ ਦਾ ਨਹੀਂ ਇਹ ਮੁੰਡਾ ਇਮਾਨਦਾਰ ਆ, ਪੈਸੇ ਭਰਨ ਵਾਲਾ, ਫਿਰ ਦੂਜੇ ਪਾਸੇ ਕਹਿ ਰਹੇ ਹੋ ਸਾਡੇ ਕੋਲ ਸਕੀਮ ਹੀ ਹੈ ਨਹੀਂ ਗੀ। ਜਦੋਂ PTS ਨੇ ਆਖਤਾ ਵੀ ਐਸਸੀ ਕਾਸਟ ਦਾ ਮੁੰਡਾ ਇਹ, ਦੱਸੋ ਜੀ ਐਸਸੀ ਉਹ ਸਕੀਮ ਨਹੀਂ ਲੈ ਸਕਦਾ? ਜਾਂ ਐਸਸੀ ਆ ਮੈਂ ਕੰਮ ਚਲਾਇਆ ਹੈਗਾ ਤੇ ਕੀ ਮੈਂ ਕੋਈ ਲੋਨ ਨਹੀਂ ਲੈ ਸਕਦਾ ਜੀ, ਜਾਂ ਮੈਂ ਕੰਮ ਨਹੀਂ ਕਰ ਸਕਦਾ? ਜੇ ਮੈਂ ਕਿਸੇ ਦਾ ਫੋਨ ਲਵਾਉਣਾ ਜੀ, ਉਹਨੂੰ ਕਹਿੰਦੇ ਸਿਬਲ ਖਰਾਬ ਆ। ਜਦੋਂ ਮੈਂ ਜਾਂਦਾ ਉਹ ਫਲਾਣੇ ਤੋਂ ਪੈਸੇ ਲੈਣੇ ਆ, ਉਹ ਤੋਂ ਪੈਸੇ ਲਿਆ ਦੇ। ਦੱਸੋ ਜੀ ਮੈਨੂੰ ਪੁੱਛ ਕੇ ਦਿੱਤੇ ਸੀ ਕਿ ਜਾਂ ਮੈਂ ਉਹਦਾ ਗਰੰਟਡ ਆ ਜੀ?
ਸਰ, ਇਹਨਾਂ ਦੇ ਨਾ 9 ਬੈਂਕਾਂ 'ਚ ਸਿਬਿਲ ਡਿਫਾਲਟਰ ਹੈਗੀ ਹੈ, 9 ਬੈਂਕਾਂ 'ਚ।
9 ਬੈਂਕਾਂ ਚੋਂ ਜੀ?
ਹਾਂਜੀ।
ਨਹੀਂ, ਇਹ ਤਾਂ ਕਹਿ ਰਹੇ ਹੈਗੇ, ਇਹ ਤਾਂ ਸ਼ੋਅ ਕਰ ਰਹੇ ਹੈਗੇ, ਕਹਿੰਦੇ ਵੀ ਸਾਡਾ 7.5 ਤੋਂ ਉੱਤੇ ਸਿਬਲ ਚੱਲ ਰਿਹਾ ਇਸ ਟਾਈਮ ਜੀ।
ਜਾਣਦਾ ਹੋਵੇ ਨਾ ਮੈਂ ਉਹ ਲੋਨ ਵਾਸਤੇ ਐਲੀਜੀਬਲ ਨਹੀਂ ਗਾ, ਵੀ ਉਹਦੇ ਲਾਇਕ ਨਹੀਂ ਗਾ, ਜਾਂ ਕੋਈ ਮੇਰੇ ਕੋਲ ਡਾਕੂਮੈਂਟ ਨਹੀਂ ਗੇ, ਜਾਂ ਦੁਕਾਨ ਹੈ ਨਹੀਂ ਗੀ, ਜਾਂ ਮੈਂ ਮੋੜਨ ਦੇ ਸਮਰੱਥ ਨਹੀਂ ਗਾ, ਤੁਸੀਂ ਉਹ ਮੈਨੂੰ ਕੋਈ ਗੱਲ ਦੱਸ ਦਿਓ। ਤੇ ਮੈਂ ਉਹਨਾਂ ਨੂੰ ਜਾ ਕੇ ਪੁੱਛਦਾ ਰਿਹਾ, ਮੈਨੂੰ ਕਹਿੰਦੇ ਕੋਈ ਨਹੀਂ ਕਰਦਾ ਕਰਦਾ। ਮੈਂ ਫਿਰ ਵੀ ਇੱਥੋਂ ਤੱਕ ਕਹਿੰਦਾ ਰਿਹਾ, ਮੈਂ ਸਰ ਜੇ ਨਹੀਂ ਹੁੰਦਾ ਨਾ ਮੈਨੂੰ ਲਿਖ ਕੇ ਦੇ ਦਿਓ ਜੀ।
ਦੋਸਤੋ, ਪੰਜਾਬ ਦੀ ਨੌਜਵਾਨੀ ਦੇ ਅੱਗੇ ਬਹੁਤ ਸਾਰੀਆਂ ਸਮੱਸਿਆਵਾਂ ਤੇ ਉਹਨਾਂ ਹੀ ਸਮੱਸਿਆਵਾਂ ਦੇ ਵਿੱਚੋਂ ਆ ਜਿਹੜਾ ਰੁਜ਼ਗਾਰ ਆ ਜਿਹੜਾ ਉਹ ਇੱਕ ਅਹਿਮ ਸਮੱਸਿਆ ਹੈਗੀ। ਜਿੱਥੇ ਬੇਰੁਜ਼ਗਾਰੀ ਵੱਡੇ ਪੱਧਰ ਤੇ ਆ, ਉਸੇ ਹੀ ਬੇਰੁਜ਼ਗਾਰੀ ਦਾ ਸਤਾਇਆ ਹੋਇਆ ਨੌਜਵਾਨ ਆ ਜਿਹੜਾ ਚਾਹੇ ਤਾਂ ਉਹ ਨਸ਼ਿਆਂ ਵੱਲ ਨੂੰ ਜਾਂਦਾ ਜਾਂ ਫਿਰ ਵਿਦੇਸ਼ਾਂ ਵੱਲ ਨੂੰ ਮਹਾਨ ਕਰਦਾ, ਜਾਣੀ ਕਿ ਨੌਜਵਾਨੀ ਆ ਜਿਹੜੀ ਉਹ ਹਨੇਰੇ ਦੇ ਵਿੱਚ ਆ। ਪਰ ਫਿਰ ਵੀ ਕੁਛ ਕੁ ਨੌਜਵਾਨ ਆ ਜਿਹੜੇ ਇਹ ਕੋਸ਼ਿਸ਼ ਕਰਦੇ ਆ ਕਿ ਕਿਤੇ ਨਾ ਕਿਤੇ ਆ ਜਿਹੜਾ ਆਪਦਾ ਕੰਮ ਧੰਦਾ ਜਿਹੜਾ ਉਹ ਚਲਾਇਆ ਜਾਵੇ। ਤੇ ਇਸ ਦੇ ਲਈ ਆ ਜਿਹੜਾ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੁਛ ਕੁ ਸਕੀਮਾਂ ਵੀ ਆ ਜਿਹੜੀਆਂ ਨਿਗੂਣੀਆਂ ਜਿਹੀਆਂ ਦਿੱਤੀਆਂ ਜਾਂਦੀਆਂ, ਪਰ ਜ਼ਮੀਨੀ ਪੱਧਰ ਦੇ ਉੱਤੇ ਜੇਕਰ ਦੇਖੀਏ ਤਾਂ ਉਹ ਸਕੀਮਾਂ ਵੀ ਕਿਤੇ ਨਾ ਕਿਤੇ ਆ ਜਿਹੜਾ ਉਹ ਇਸ ਪ੍ਰਬੰਧ ਦੀ ਵਜ੍ਹਾ ਕਰਕੇ, ਜੋ ਇੱਥੇ ਅਫਸਰਸ਼ਾਹੀ ਬੈਠੀ ਹੋਈ ਆ ਉਹਨਾਂ ਦੀ ਵਜ੍ਹਾ ਕਰਕੇ ਜਿਹੜਾ ਉਹ ਨੌਜਵਾਨਾਂ ਤੀਕ ਪਹੁੰਚ ਨਹੀਂ ਪਾਉਂਦੀਆਂ ਗਾ। ਅੱਜ ਅਜਿਹੇ ਹੀ ਨੌਜਵਾਨ ਦੀ ਗੱਲ ਆ ਜਿਹੜੀ ਉਹ ਤੁਹਾਡੇ ਤੀਕ ਪਹੁੰਚਾਉਣ ਦੇ ਲਈ ਆ ਜਿਹੜਾ ਅਸੀਂ ਇਸ ਨੌਜਵਾਨ ਦੇ ਕੋਲ ਪਹੁੰਚੇ ਹੋਏ ਆ। ਇਹ ਨੌਜਵਾਨ ਪਿੰਡ ਥਾਂਦੇ ਵਾਲੇ ਤੋਂ ਆ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਉੱਥੋਂ ਦਾ ਇਹ ਨੌਜਵਾਨ ਆ ਤੇ ਇਸ ਨੌਜਵਾਨ ਨੇ ਵੀ ਆ ਜਿਹੜਾ ਜੋ ਕੇਂਦਰ ਸਰਕਾਰ ਦੀ ਸਕੀਮ ਹੈਗੀ ਆ ਉਸ ਦਾ ਲਾਭ ਉਠਾਉਣ ਦੇ ਲਈ ਆ ਜਿਹੜਾ ਬੈਂਕ ਦੇ ਵਿੱਚ ਲੋਨ ਅਪਲਾਈ ਕੀਤਾ ਸੀਗਾ, ਪਰ ਲੋਨ ਇਸ ਨੂੰ ਮਿਲ ਨਹੀਂ ਰਿਹਾ ਹੈਗਾ। ਕੀ ਕਾਰਨ ਹੈਗਾ, ਕਿਉਂ ਨੌਜਵਾਨ ਆ ਜਿਹੜਾ ਉਹ ਮੀਡੀਆ ਤੇ ਆਇਆ ਹੈਗਾ, ਕੀ ਕਾਰਨ ਹੈਗਾ, ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਆ ਤੁਹਾਡਾ ਬਾਈ ਜੀ?
ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਸਭ ਤੋਂ ਬਹੁਤ ਬਹੁਤ ਧੰਨਵਾਦ ਮੌੜ ਟੀਵੀ ਸਾਰੀ ਟੀਮ ਦਾ ਧੰਨਵਾਦ ਵੀ ਤੁਸੀਂ ਗਰੀਬ ਦੀ ਪੁਕਾਰ ਸੁਣਨ, ਗਰੀਬ ਦੀ ਆਵਾਜ਼ ਉਠਾਉਣ ਵਾਸਤੇ ਮੇਰੇ ਕੋਲੇ ਹਾਜ਼ਰ ਹੋਏ ਆ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਸਭ ਤੋਂ ਪਹਿਲਾਂ ਜੀ ਮੇਰਾ ਨਾਮ ਗੋਲੂ ਸਿੰਘ ਹੈ ਜੀ।
ਜੀ, ਅੱਛਾ, ਪੱਕਾ ਹੀ ਨਾਂ ਗੋਲੂ ਆ ਜਾਂ ਕਾਗਜ਼ਾਂ ਦੇ ਵਿੱਚ ਨਾਂ ਹੋਰ ਚੱਲਦਾ?
ਨਹੀਂ, ਇਹੀ ਹੈ ਜੀ ਮੇਰਾ ਨਾਮ ਸ਼ੁਰੂ ਤੋਂ ਹੀ, ਪਹਿਲਾਂ ਜੋ ਫੈਮਿਲੀ ਫਾਦਰ ਸਾਹਿਬ ਜਾਂ ਮਾਤਾ ਪਿਤਾ ਨੇ ਰੱਖਿਆ ਜੀ, ਮੇਰਾ ਨਾਮ ਗੋਲੂ ਸਿੰਘ ਹੀ ਹੈ ਜੀ।
ਜੀ।
ਤੇ ਮੈਂ ਸਰ ਅੱਜ ਦੇ ਟਾਈਮ ਮੈਂ ਇੱਕ ਛੋਟੀ ਜਿਹੀ ਦੁਕਾਨ ਆ ਜੀ, ਪੈਸਟੀਸਾਈਡ ਦੀ ਦੁਕਾਨ ਹੈ ਜੀ, ਜਾਂ ਸਪਰੇਆਂ ਦੀ ਕਹਿ ਸਕਦੇ ਹਾਂ, ਸਪਰੇਆਂ ਦੀ ਦੁਕਾਨ ਦਾ ਵੀ ਇੱਕ ਕੰਮ ਕੀਤਾ ਮੈਂ ਆਪਦਾ ਜੀ। ਤੇ ਮੈਂ ਆਪਣੀ ਦੁਕਾਨ ਜੀ 2 ਅਗਸਤ 2024 ਵਿੱਚ ਆਪਣੀ ਦੁਕਾਨ ਦਾ ਮਹੂਰਤ ਕਰਦਾ ਸੀ। ਕੁਛ ਕੰਮਾਂ ਕਰਕੇ ਜਾਂ ਕੋਈ ਬੈਂਕਾਂ ਦੇ ਕੰਮਾਂ ਕਰਕੇ ਜਾਂ ਚੈੱਕ ਬੁੱਕ ਕਰਕੇ ਥੋੜ੍ਹਾ ਆਪਦਾ ਮੈਂ ਕਾਰੋਬਾਰ ਉਸ ਟਾਈਮ ਲੇਟ ਹੋ ਗਿਆ ਵੀ 2 ਅਗਸਤ 2024 ਦਾ ਮੇਰਾ ਦੁਕਾਨ ਦਾ ਮਹੂਰਤ ਹੈ ਜੀ। ਤੇ ਮੈਂ ਸਰ ਆਪਣਾ ਕੰਮ ਇਹ ਮੰਨ ਲਓ ਅੱਜ 1.5 ਸਾਲ ਹੋ ਗਿਆ ਜੀ ਆਪਣਾ ਕੰਮ ਕਰੀ ਜਾਂਦੇ ਨੂੰ। ਤੇ ਕੁਝ ਕੁ ਕੰਮਾਂ ਮੰਨ ਲਓ ਮੌਸਮ ਕਰਕੇ ਨਾ ਜੀ ਉਹ ਕੰਮ 'ਚ ਥੋੜ੍ਹੀ ਜਿਹੀ ਅੜਚਨ ਪੈ ਗਈ ਵੀ ਪੈਸਿਆਂ ਦੀ ਲੋੜ ਪੈ ਗਈ। ਤੇ ਮੈਂ ਸਰ 1.5 ਸਾਲ ਤੋਂ ਆਪਣਾ ਇਹ ਕੰਮ ਕਰ ਰਿਹਾ ਗਾ। ਤੇ ਮੈਂ ਜੋ ਸੈਂਟਰ ਦੀ ਸਕੀਮ ਹੈ ਜੀ, ਪ੍ਰਧਾਨ ਮੰਤਰੀ ਮੁਦਰਾ ਲੋਨ ਯੋਜਨਾ, ਉਹ ਸਰ ਮੰਨ ਲਓ ਜੋ ITR ਹੈ ਜੀ, ਰਿਟਰਨ ਭਰਦੇ ਆ ਜੀ, ਉਹ ਕੁਝ ਕੁ ਫਾਰਮ ਲੱਗਦੇ ਆ ਤੇ ਉਹਨਾਂ ਤੇ ਬਿਨਾਂ ਕਿਸੇ ਗਰੰਟੀ ਤੋਂ ਸਰਕਾਰ ਦਿੰਦੀ ਹੈ ਜੀ। ਤੇ ਮੈਂ ਸਰ ਉਹ ਆਪਣਾ ਨਾ ਲੋਨ, ਮੇਰਾ ਜੋ ਅਕਾਊਂਟ ਹੈ ਜੀ, ਮੇਰਾ ਅਕਾਊਂਟ ਹੈਗਾ ਜੀ, ਪਿੰਡ ਹੀ ਬ੍ਰਾਂਚ ਹੈ ਜੀ ਪੰਜਾਬ ਐਂਡ ਸਿੰਧ ਬੈਂਕ। ਮੈਂ ਉਸ ਵਿੱਚ ਮੇਰਾ ਉੱਥੇ ਅਕਾਊਂਟ ਆ ਤੇ ਮੈਂ ਉੱਥੇ ਦੁਕਾਨ 'ਚ ਮੰਨ ਲਓ ਬੈਂਕ 'ਚ ਜਾ ਕੇ ਵਿਜ਼ਿਟ ਕੀਤਾ ਜੀ ਤੇ ਮੈਂ ਜਾ ਕੇ ਆਪਣਾ ਸਕੀਮ ਮੰਗੀ। ਬੈਂਕ 'ਚ ਜਾ ਕੇ ਜੋ ਪ੍ਰਧਾਨ ਮੰਤਰੀ ਮੁਦਰਾ ਲੋਨ ਯੋਜਨਾ, ਮੈਂ ਉਹ ਮੈਨੇਜਰ ਸਾਹਿਬ ਤੋਂ ਜਾ ਕੇ ਸਕੀਮ ਮੰਗੀ। ਤੇ ਉਹਨਾਂ ਨੇ ਮੇਰਾ ਜੋ ਇਹ ਸਕੀਮ ਮੰਗੀ ਹੈ ਜੀ, ਮੈਂ ਅਗਸਤ 2025 ਦੀ ਗੱਲ ਕਰ ਰਿਹਾ ਵੀ ਮੈਂ ਉਦੋਂ ਤੋਂ ਬੈਂਕ 'ਚ ਫਿਰਦਾ ਜੀ। ਤਾਂ ਮੈਨੇਜਰ ਸਾਹਿਬ ਨੇ ਮੈਨੂੰ ਜੋ ਫਾਈਲ 'ਚ ਕਾਗਜ਼ ਲੱਗਦੇ ਆ, ਦਸਤਾਵੇਜ਼ ਲੱਗਦੇ ਆ ਜੀ, ਉਹ ਮੈਂ ਸਭ ਬੈਂਕ 'ਚ ਜਮ੍ਹਾਂ ਕਰਾਤੇ ਜਾ ਕੇ ਜੀ। ਜੋ ਆਧਾਰ ਕਾਰਡ, ਪੈਨ ਕਾਰਡ, ITR ਲੱਗਦੀ ਆ, ਰਿਟਰਨ ਲੱਗਦੀ ਆ ਜੀ। ਤੇ ਉਹਨਾਂ ਨੇ ਮੇਰੀ ITR ਨੂੰ ਵੇਖ ਕੇ ਜੋ ਉਹਨਾਂ ਨੇ ਮੈਨੂੰ ਦੱਸਿਆ ਵੀ ਤੈਨੂੰ ਵੀ ਇੰਨੇ ਤੱਕ ਅਮਾਉਂਟ ਤੱਕ ਲੋਨ ਮਿਲ ਸਕਦਾ ਜੀ। ਉਹਨਾਂ ਨੇ ਮੇਰੇ ਕੋਲੇ ITR ਹੈਗੀ ਹੈ ਜੀ, ਉਹਨਾਂ ਨੇ ਸਭ ਜੋ ਮੇਰੀ ਇਹ ITR ਦੇਖ ਕੇ ਜੋ ਉਹਨਾਂ ਨੇ ਮੈਨੂੰ ਦੱਸਿਆ ਵੀ ਤੈਨੂੰ 3 ਲੱਖ ਤੱਕ ਦਾ ਲੋਨ ਮਿਲ ਸਕਦਾ। ਤਾਂ ਉਹਦੇ ਵਾਸਤੇ ਉਹਨਾਂ ਨੇ ਮੈਨੂੰ ਜੋ ਜੋ ਦਸਤਾਵੇਜ਼ ਆਖੇ, ਡਾਕੂਮੈਂਟ ਆਖੇ, ਉਹ ਮੈਂ ਸਭ ਉਹਨਾਂ ਨੂੰ ਜਮ੍ਹਾਂ ਕਰਾਤੇ ਜੀ।
ਜੀ।
ਪਹਿਲਾਂ ਤਾਂ ਮੈਨੂੰ ਉਹਨਾਂ ਨੇ ਆਖਿਆ ਜੀ ਵੀ ਜੇ ਤਾਂ 2 ਲੱਖ ਰੁਪਏ ਤੱਕ ਲੋਨ ਲੈਣਾ, ਉਸ ਵਿੱਚ ਵੀ ਇਕੱਲਾ ਪੈਨ ਕਾਰਡ, ਆਧਾਰ ਕਾਰਡ ਤੇ ਤੇਰਾ ਮੰਨ ਲਓ ਆਪਾਂ ਨੂੰ ਚਾਹੀਦਾ ਜੀ ਜੋ ਲਾਇਸੈਂਸ, ਉਹ ਆਪਾਂ ਨੂੰ ਚਾਹੀਦਾ। ਉਹ ਮੈਂ ਕਿਹਾ ਸਰ ਇੰਨੇ 2 ਲੱਖ 'ਚ ਮੇਰਾ ਨਾ ਵੀ ਕਾਰੋਬਾਰ ਥੋੜ੍ਹਾ ਉਹੋ ਜਿਹਾ ਹੀ, ਪੈਸੇ ਅਮਾਉਂਟ ਜ਼ਿਆਦਾ ਮਿਲ ਜੇ ਤਾਂ ਚੰਗਾ ਜੀ। ਤਾਂ ਉਹਨਾਂ ਨੇ ਮੈਨੂੰ ਆਖਿਆ ਵੀ 3 ਲੱਖ ਤੀਕਰ ਦਾ ਹੋ ਜਾਊਗਾ, ਪਰ ਉਹਦੇ ਵਾਸਤੇ ਤੈਨੂੰ ਸੀਏ ਤੋਂ ਜਾ ਕੇ ਸੀਐਮਏ ਰਿਪੋਰਟ ਬਣਾਉਣੀ ਪੈਣੀ। ਤੇ ਮੈਂ ਸਰ ਉਹ ਜਾ ਕੇ ਆਪਣੀ ਰਿਪੋਰਟ ਲਿਆਂਦੀ ਬਣਾ ਕੇ ਜੀ। ਬਕਾਇਦਾ ਸਰਾਂ ਨੂੰ ਬਣਾ ਕੇ ਫਾਈਲ ਪੂਰੀ ਕੀਤੀ ਜੀ। ਤੇ ਕੁਛ ਗੇੜੇ ਮਾਰਦਾ ਰਿਹਾ ਮੈਂ ਉਸ ਤੋਂ ਬਾਅਦ, ਫਾਈਲ ਪੂਰੀ ਹੋਣ ਤੋਂ ਬਾਅਦ। ਤਾਂ ਮੈਨੂੰ ਕਦੇ ਕਹਿੰਦੇ ਕੱਲ੍ਹ ਨੂੰ ਆ ਜੀ, ਪਰਸੋਂ ਆ ਜੀ, ਅੱਜ ਮੈਡਮ ਛੁੱਟੀ ਤੇ ਆ। ਤਾਂ ਇਸੇ ਕਰਕੇ ਮੈਂ ਗੇੜੇ ਮਾਰਦਾ ਰਿਹਾ ਜੀ। ਅਖੀਰੀ ਮੇਰੇ ਗੇੜੇ ਮਾਰਨ ਦਾ ਮੁੱਲ ਪਿਆ ਸਤੰਬਰ ਮਹੀਨੇ ਜੀ, ਸਤੰਬਰ 2025 'ਚ।
ਨਹੀਂ, ਅਪਲਾਈ ਕਦੋਂ ਕੀਤਾ ਸੀ ਤੁਸੀਂ ਇਹ ਲੋਨ?
ਅਪਲਾਈ ਮੈਂ ਜੀ ਅਗਸਤ ਮਹੀਨੇ ਦਾ ਕੀਤਾ ਜੀ।
ਅੱਛਾ।
ਅਗਸਤ 2025 ਦੇ ਮੈਂ ਲੱਗਿਆ। ਤੇ ਉਹਨਾਂ ਨੇ ਮੇਰੇ ਗੇੜੇ ਮਾਰਨ ਦੇ ਜਾਂ ਮੈਂ ਕੋਈ ਫੋਨ ਲਵਾਉਂਦਾ ਸੀ ਆਪਦੇ ਚਾਚੇ ਤਾਏ ਦਾ ਜੀ, ਤਾਂ ਉਹਨਾਂ ਨੇ ਸਤੰਬਰ 2025 ਵਿੱਚ ਮੇਰੀ ਦੁਕਾਨ ਵਿਜ਼ਿਟ ਕਰ ਲਈ। ਤੇ ਵਿਜ਼ਿਟ ਕਰਨ ਤੋਂ ਬਾਅਦ ਮੇਰੇ ਨਾਲ ਵੀ ਮੈਨੂੰ ਗੇੜੇ ਇੰਨੇ ਲਵਾਏ ਨਾ ਜੀ, ਮੈਂ ਅੱਕ ਥੱਕ ਹਾਰ ਕੇ ਮੈਂ ਅੱਜ ਤੁਹਾਡਾ ਸਹਾਰਾ ਲੈ ਰਿਹਾ। ਮੈਨੂੰ ਕਹਿੰਦੇ ਕੱਲ੍ਹ ਨੂੰ ਆ ਜੀ, ਪਰਸੋਂ ਆ ਜੀ, ਮੈਡਮ ਹੈ ਨਹੀਂ, ਆਏ ਹੈ ਨਹੀਂ। ਤਾਂ ਮੈਂ ਖੱਜਲ ਖਵਾਰ ਮੈਨੂੰ ਇੰਨਾ ਕੀਤਾ ਨਾ ਜੀ ਵੀ ਮੈਂ ਉਹ ਅੱਕੇ ਨੇ ਹੀ ਮੈਂ ਤੁਹਾਡਾ ਸਹਾਰਾ ਲਿਆ ਜੀ। ਤੇ ਮੈਂ ਬੈਂਕ 'ਚ ਜਦੋਂ ਜਾਂਦਾ ਸੀ ਤਾਂ ਕਹਿੰਦੇ ਸੀ ਤੇਰਾ ਕੰਮ ਮੈਡਮ ਨਹੀਂ ਕਰਦੀ, ਜਾਂ ਕਹਿੰਦੇ ਅੱਜ ਮੈਡਮ ਛੁੱਟੀ ਤੇ ਹੈ, ਜਾਂ ਮੈਨੇਜਰ ਕਹਿੰਦਾ ਸੀਗਾ ਵੀ ਕੋਈ ਨਹੀਂ ਕੱਲ੍ਹ ਨੂੰ ਆ ਜੀ ਕਰ ਦਾਂਗੇ। ਮੈਨੂੰ ਕਿਸੇ ਨਾ ਕਿਸੇ ਬਹਾਨਾ ਲਾ ਕੇ, ਨਿੱਤ ਕੋਈ ਲਾਰਾ ਲਾ ਕੇ ਵਾਪਸ ਭੇਜਦੇ ਰਹੇ। ਅਖੀਰੀ ਸਰ ਮੈਂ ਉੱਥੇ ਇੱਕ ਦਿਨ ਮੈਂ ਬੈਂਕ ਗਿਆ, ਚਲੋ ਅੱਕਿਆ ਬੰਦਾ ਤੁਹਾਨੂੰ ਪਤਾ ਹੀ ਹੈ ਕੁਛ ਨਾ ਕੁਛ ਕਰਦਾ ਹੀ ਹੈ ਜੀ। ਮੈਂ ਉੱਥੇ ਜਾ ਕੇ ਅੱਕੇ ਨੇ ਸਾਰਿਆਂ ਨੂੰ ਆਖਿਆ, ਮੈਂ ਸਰ ਮੇਰਾ ਕੰਮ ਕਰ ਦਿਓ ਜੀ, ਮੇਰੀ ਮਜਬੂਰੀ ਹੈ ਜੀ, ਮੇਰਾ ਬਿਜ਼ਨਸ ਘਾਟੇ ਜਾ ਰਿਹਾ, ਮੈਂ ਕੋਈ ਸਕੀਮ ਹੀ ਮੰਗ ਰਿਹਾ, ਮੈਂ ਤੁਹਾਡੇ ਤੋਂ ਕਿਹੜਾ ਵੀ ਵੈਸੇ ਮੰਗ ਰਿਹਾ। ਤਾਂ ਮੈਨੂੰ ਕਹਿੰਦੇ ਬਾਈ ਸਾਡੇ ਕੋਲੇ ਸਕੀਮ ਹੈ ਨਹੀਂ, ਜੋ ਤੇਰੇ ਫਾਈਲ ਤੇ ਖਰਚਾ ਹੋਇਆਗਾ ਆਪਦੇ ਫਾਈਲ ਦੇ ਪੈਸੇ ਲੈ ਲਾ।
ਅੱਛਾ, ਤੈਨੂੰ ਕਹਿੰਦੇ ਵੀ ਜੋ ਖਰਚਾ ਹੋਇਆ ਫਾਈਲ ਦਾ ਖਰਚਾ ਦੇ ਦਿੰਦੇ।
ਮੈਨੂੰ ਕਹਿੰਦੇ ਨਾ ਵੀ ਸਾਡੇ ਕੋਲ ਸਕੀਮ ਹੈ ਨਹੀਂ। ਵੇਖੋ ਤੁਸੀਂ, ਉਹਨਾਂ ਨੇ ਫਾਈਲ ਬਣਵਾ ਲਈ, ਜੋ ਡਾਕੂਮੈਂਟ ਮੰਗੇ ਸਾਰੇ ਦੇ ਤੇ, ਜੋ ਮੰਗੇ ਸਭ ਡਾਕੂਮੈਂਟ ਦੇ ਤੇ, ਬਕਾਇਦਾ ਉਹਨਾਂ ਨੇ ਦੁਕਾਨ ਵਿਜ਼ਿਟ ਕਰਕੇ ਫੋਟੋ ਵੀ ਲੈ ਕੇ ਖਿੱਚ ਕੇ
ਜੀ,
ਫੋਟੋ ਲੈ ਕੇ ਖਿੱਚ ਕੇ। ਤੇ ਮੈਨੂੰ ਜਿੱਦੇ ਮੈਂ ਬੈਂਕ ਗਿਆ, ਮੈਨੂੰ ਕਹਿੰਦੇ ਸਾਡੇ ਕੋਲ ਸਕੀਮ ਹੈ ਨਹੀਂ। ਮੈਂ ਸਰ ਪਹਿਲਾਂ ਤਾਂ ਮੇਰੀ ਫਾਈਲ ਬਣਵਾ ਲਈ ਤੁਸੀਂ, ਹੁਣ ਕਹਿੰਦੇ ਸਕੀਮ ਹੈ ਨਹੀਂ ਗੀ। ਦੇਖੋ ਜੀ, ਪ੍ਰਧਾਨ ਮੰਤਰੀ ਮੁਦਰਾ ਲੋਨ ਯੋਜਨਾ ਅੱਜ ਦੇ ਟਾਈਮ ਜੋ ਬਿਜ਼ਨਸਮੈਨ ਵੱਡੇ ਵੱਡੇ ਦੁਕਾਨਾਂ ਵਾਲੇ ਆ ਜਾਂ ਛੋਟੇ ਆ, ਪਹਿਲਾਂ ਛੋਟੇ ਦੁਕਾਨਦਾਰ ਸੀ, ਫਿਰ ਵੱਡੇ ਹੋਏ, ਤਾਂ ਉਹ ਅੱਜ ਇਹ ਲਿਮਟਾਂ ਚੱਕ ਚੱਕ ਕੇ ਜਾਂ ਲੋਨ ਦਾ ਸਹਾਰਾ ਲੈ ਲੈ ਗਏ ਆ ਨਾ ਜੀ। ਮੈਨੂੰ ਮੈਨੇਜਰ ਸਾਹਿਬ ਕਹਿੰਦੇ ਸਾਡੇ ਕੋਲ ਸਕੀਮ ਹੀ ਹੈ ਨਹੀਂ। ਤੇ ਮੈਂ ਕਿਹਾ ਸਰ ਵੀ ਮੇਰੀ ਐਡੀ ਤੁਸੀਂ ਫਾਈਲ ਬਣਵਾਈ ਹੈ, ਮੇਰਾ ਤੁਸੀਂ 10-11 ਹਜ਼ਾਰ ਰੁਪਏ ਲਵਾਤਾ। ਮੈਨੂੰ ਕਹਿੰਦਾ ਨਾ ਆਹ ਚੱਕ ਆਪਦੇ ਪੈਸੇ, ਕਿੰਨੇ ਪੈਸੇ ਲੱਗੇ ਕਹਿੰਦਾ ਤੇਰੇ, ਆਪਦੇ ਪੈਸੇ ਲੈ ਲਾ। ਤੇ ਮੈਂ ਸਰ ਪੈਸੇ ਤਾਂ ਮੇਰੇ ਕੋਲ ਹੀ ਹੈਗੇ ਆ, ਤੁਸੀਂ ਪਹਿਲਾਂ ਤਾਂ ਫਾਈਲ ਬਣਵਾ ਲਈ, ਕੰਮ ਕਰਵਾ ਲਿਆ, ਹੁਣ ਕਹਿੰਦੇ ਆਪਦੇ ਫਾਈਲ ਲੈ ਜਾ ਤੇ ਤੇਰਾ ਕੰਮ ਨਹੀਂ ਕਰ ਸਕਦੇ। ਕਰਦੇ ਕਰਾਉਂਦੇ ਸਰ ਜਦੋਂ ਮੰਨ ਲਓ ਮੈਨੂੰ ਅਗਸਤ ਮੰਥ ਦਾ ਲੱਗਾ ਮੈਂ ਮਗਰ ਬੈਂਕ ਦੇ ਆਪਦੀ ਸਕੀਮ ਲੈਣ ਵਾਸਤੇ, ਤੇ ਅੱਜ ਦਸੰਬਰ ਮਹੀਨਾ ਚੱਲੀ ਜਾਂਦਾ ਜੀ। ਤੇ ਵਿੱਚੋਂ ਮੈਨੂੰ ਕੁਝ ਗੱਲਾਂ ਉੱਥੋਂ ਪਤਾ ਲੱਗੀਆਂ ਜਿਹਦਾ ਮੇਰੇ ਕੋਲ ਸਬੂਤ ਵੀ ਹੈ ਪੁਖਤਾ ਜੀ। ਉੱਥੇ ਬੈਠੇ ਨੇ ਕਿ ਪੀਟੀਐਸ ਹੈ ਜੀ, ਪਿੰਡ ਦੇ ਲੱਗੇ ਆ ਜੀ, ਆਂਟੀ ਜੀ ਲੱਗੇ ਆ। ਜਦੋਂ ਮੈਨੇਜਰ ਸਾਹਿਬ ਤੇ ਮੈਡਮ ਬੈਂਕ ਆ ਕੇ ਵਿਜ਼ਿਟ ਕਰਕੇ ਗਏ ਆ, ਫੋਟੋ ਲੈ ਕੇ ਖਿੱਚ ਗਏ, ਤਾਂ ਉੱਥੇ ਜਦੋਂ ਬੈਂਕ 'ਚ ਗਏ ਤਾਂ ਮੈਨੂੰ ਮੈਡਮ ਕਹਿੰਦੇ ਨਾ ਜਾਂ ਸਰ ਕਹਿੰਦੇ ਵੀ ਤੈਨੂੰ ਅਸੀਂ ਫੋਨ ਲਾਵਾਂਗੇ, ਉਦੋਂ ਤੂੰ ਆ ਜੀ, ਕੋਈ ਨਹੀਂ ਕੰਮ ਕਰ ਦਾਂਗੇ। ਤਾਂ ਕੀ ਹੋਇਆ, ਉਸ ਸਤੰਬਰ ਮਹੀਨੇ ਦੀ ਗੱਲ ਹੈ ਜੀ, ਉਹਦੇ ਅਖੀਰੀ ਮੈਨੂੰ ਕੋਈ ਤਰੀਕ ਤਾਂ ਨਹੀਂ ਯਾਦ ਕਿਉਂਕਿ ਟਾਈਮ ਬਹੁਤ ਹੋ ਗਿਆ ਜੀ। ਮੰਗਲਵਾਰ ਦਾ ਦਿਨ ਸੀਗਾ ਜਿੱਦੇ ਵਿਜ਼ਿਟ ਕਰਕੇ ਗਏ, ਦੁਕਾਨ ਦੀ ਫੋਟੋ ਖਿੱਚ ਕੇ ਲੈ ਗਏ। ਮੈਨੂੰ ਕਹਿੰਦੇ ਤੇਰੇ ਕੋਲ ਸਮਾਨ ਤਾਂ ਪਿਆ ਵੀ ਬਹੁਤ। ਮੈਂ ਕਿਹਾ ਜੀ ਮੇਰੇ ਬਿੱਲ ਵੇਖ ਲਓ, ਜੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਹੈ ਜੀ ਆਹ ਵੇਖ ਲਓ ਜੀ। ਤਾਂ ਕੀ ਹੋਇਆ, ਬੈਂਕ ਗਏ, ਮੈਨੂੰ ਕਹਿੰਦੇ ਕੋਈ ਨਹੀਂ ਤੈਨੂੰ ਫੋਨ ਲਾ ਦਾਂਗੇ ਜੀ। ਦੇਖੋ ਇੰਨਾ ਟਾਈਮ ਹੋ ਗਿਆ ਮੈਂ ਉੱਥੇ ਭਕਾਈ ਕਰਦੇ ਨੂੰ, ਕਿਤੇ ਨਾ ਕਿਤੇ ਗੱਲ ਨਿਕਲ ਆਉਂਦੀ ਆ। ਤਾਂ ਗੱਲ ਕੀ ਹੋਈ, ਉੱਥੇ PTS ਬੈਠੀ ਹੈ ਜੀ ਇੱਕ। ਮੈਡਮ ਨੂੰ ਕਹਿੰਦੀ, ਮੈਨੇਜਰ ਨੂੰ ਕਹਿੰਦੀ, ਸਰ ਤੁਸੀਂ ਉਹਦਾ ਕੰਮ ਤਾਂ ਕਰਨ ਲੱਗੇ ਹੋ ਵੀ SC caste ਦਾ ਮੁੰਡਾ ਉਹ, ਜੇ ਕੱਲ੍ਹ ਨੂੰ ਉਹਨੇ ਨਾ ਭਰੇ ਤੁਸੀਂ ਕਿੱਥੋਂ ਰਿਕਵਰੀ ਕਰੋਗੇ? ਤੇ ਦੱਸੋ ਜੀ ਜੇ ਮੈਂ SC ਆ ਤੇ ਮੈਂ ਕੋਈ ਪਾਪ ਕਰਤਾ ਜੀ? ਮੈਂ ਸਕੀਮ ਹੀ ਮੰਗੀ ਆ, ਆਪਦਾ ਕੰਮ ਚਲਾਉਣਾ ਸਕੀਮ ਹੀ ਮੰਗੀ ਆ। ਇੱਕ ਪਾਸੇ ਤਾਂ ਕਹਿਣ ਦਾ ਨਹੀਂ ਇਹ ਮੁੰਡਾ ਇਮਾਨਦਾਰ ਆ, ਪੈਸੇ ਭਰਨ ਵਾਲਾ, ਫਿਰ ਦੂਜੇ ਪਾਸੇ ਕਹਿ ਰਹੇ ਹੋ ਸਾਡੇ ਕੋਲ ਸਕੀਮ ਹੀ ਹੈ ਨਹੀਂ ਗੀ। ਦੱਸੋ ਜੀ ਮੈਂ ਕਿੱਥੇ ਜਾਵਾਂ? ਤੇ ਇਸ ਤਰ੍ਹਾਂ ਕਰਕੇ ਮੇਰੀ ਖੱਜਲ ਖਰਾਬੀ ਕੀਤੀ। ਜਦੋਂ PTS ਨੇ ਆਖਤਾ ਵੀ SC caste ਦਾ ਮੁੰਡਾ ਇਹ, ਦੱਸੋ ਜੀ SC ਉਹ ਸਕੀਮ ਨਹੀਂ ਲੈ ਸਕਦਾ? ਜਾਂ SC ਆ ਮੈਂ ਕੰਮ ਚਲਾਇਆ ਹੈਗਾ ਤੇ ਕੀ ਮੈਂ ਕੋਈ ਲੋਨ ਨਹੀਂ ਲੈ ਸਕਦਾ ਜੀ, ਜਾਂ ਮੈਂ ਕੰਮ ਨਹੀਂ ਕਰ ਸਕਦਾ? ਸਰਕਾਰ ਤਾਂ ਅਵੇਅਰਨੈਸ ਕਰ ਰਹੀ ਹੈ ਜੀ ਉਤੋਂ ਵੀ ਨੌਕਰੀਆਂ ਹੈ ਨਹੀਂ, ਕੋਈ ਆਪਦਾ ਕੰਮ ਧੰਦਾ ਚਲਾਓ। ਜੇ ਅੱਜ ਕੰਮ ਧੰਦਾ ਚਲਾਇਆ ਨਾ, ਕਿਸੇ ਨਾ ਕਿਸੇ ਗੱਲ ਕਰਕੇ ਕੋਈ ਅੰਚ ਨਾ ਲੱਗਦੀ ਆ, ਕੋਈ ਪੈਸੇ ਦੀ ਲੋੜ ਪਈ ਆ ਤੇ ਮੈਂ ਬੈਂਕ ਕੰਨੀਓਂ ਲੋਨ ਮੰਗਿਆ ਤਾਂ ਉਹ ਮੈਨੂੰ SC ਕਹਿ ਕੇ ਮੈਨੂੰ ਕਹਿੰਦੇ ਵੀ ਲੋਨ ਨਹੀਂ ਮਿਲ ਸਕਦਾ। ਕੀ ਮੈਂ ਜੇ SC ਆ ਤਾਂ ਮੈਨੂੰ ਲੋਨ ਨਹੀਂ ਮਿਲ ਸਕਦਾ ਜੀ? ਬਕਾਇਦਾ ਮੈਂ ਆਪਦੇ ਫਾਰਮ, ITR, licence, ਜੋ ਕਿਰਾਇਆਨਾਮਾ, CMA report ਸਭ ਕੁਝ ਦਿੱਤਾ ਜੀ। ਮੁਦਰਾ ਲੋਨ ਯੋਜਨਾ ਦੇ ਵਿੱਚ ਵੇਖ ਲਓ ਜੀ, ਪੈਨ ਕਾਰਡ, ਆਧਾਰ ਕਾਰਡ, ਕੁਝ ਦਸਤਾਵੇਜ਼ ਲੱਗਦੇ ਆ, ਮੈਂ ਉਹ ਸਭ ਜਮ੍ਹਾਂ ਕਰਾਏ ਤੇ ਮੈਨੂੰ ਕਹਿੰਦਾ ਵੀ ਤੇਰੇ ਕੋਲ ਤਾਂ ਰਜਿਸਟਰੀ ਹੈ ਨਹੀਂ ਥਾਂ ਦੀ। ਜੇ ਸਰ ਮੇਰੇ ਕੋਲ ਰਜਿਸਟਰੀ ਹੁੰਦੀ, ਮੈਂ ਸਰ ਮੈਨੇਜਰ ਸਾਹਿਬ ਨੂੰ ਆਖਿਆ, ਜੇ ਸਰ ਮੇਰੇ ਕੋਲ ਰਜਿਸਟਰੀ ਹੁੰਦੀ ਆ ਉਹਦੇ ਥਾਂ ਦੀ, ਅੱਜ ਦੇ ਟਾਈਮ ਹੁਣ ਮੇਰਾ ਘਰ ਆ ਪਿੰਡ 'ਚ ਆ ਜੀ, ਪਿੰਡ ਦੇ ਵਿੱਚ ਲਾਲ ਲਕੀਰ ਦੇ ਵਿੱਚ ਆ ਜੀ। ਜੇ ਮੇਰੇ ਕੋਲੇ ਮੈਂ ਕਿਹਾ ਜੀ ਰਜਿਸਟਰੀ ਵਾਲਾ ਥਾਂ ਹੀ ਹੁੰਦਾ ਜਾਂ ਕੋਈ ਪੈਲੀ ਪ੍ਰਾਪਰਟੀ ਹੁੰਦੀ ਤੇ ਮੈਂ ਤੁਹਾਡੀਆਂ ਮਿੰਨਤਾਂ ਜ਼ਰੂਰੀ ਕਰਦਾ ਜੀ। 5 ਮਹੀਨੇ ਤਾਂ ਮੈਂ ਮਗਰ ਫਿਰਦਾ ਜੀ। ਮੈਨੂੰ ਮੈਂ ਕਿਹਾ ਜੀ ਮਜਬੂਰੀ ਆ, ਮੈਨੂੰ ਲੋੜ ਆ, ਮੇਰਾ ਰਿਕਵੈਸਟ ਆ ਜੀ, ਕੰਮ ਕਰ ਦਿਓ ਜੀ। ਕੋਈ ਨਹੀਂ ਕਰ ਦਾਂਗੇ। ਵਿੱਚੇ ਕਹਿੰਦੇ ਆ ਮੈਡਮ ਨਹੀਂ ਤੇਰਾ ਕੰਮ ਕਰਦੀ, ਅਰਮਨ ਮੈਡਮ ਬੈਠੇ ਆ, ਲੋਨ ਡਿਪਾਰਟਮੈਂਟ ਦੇ ਹੁੰਦੇ ਆ। ਉੱਥੇ ਬੈਂਕ 'ਚ ਜਦੋਂ ਜਾਈਦਾ ਉਹ ਨਿੱਤ ਹੀ ਨਵੀਂ ਕੋਈ ਗੱਲ ਸੁਣਾਉਂਦੇ ਆ। ਅੱਜ ਕੁਛ ਸਮਾਂ ਪਹਿਲਾਂ ਮੈਂ ਬੈਂਕ ਗਿਆ, ਅੱਜ ਤੋਂ 10-12 ਦਿਨ ਪਹਿਲਾਂ ਹੀ ਗੱਲ ਹੈ ਜੀ। ਮੈਂ ਸਰ ਰਿਕਵੈਸਟ ਹੈ ਜੀ, ਕਰ ਦਿਓ ਕੰਮ ਜੀ। ਤੇ ਮੈਨੂੰ ਕਹਿੰਦਾ ਨਾ ਕੋਈ ਨਹੀਂ ਕਰ ਦਾਂਗੇ, ਤੂੰ ਐਂ ਕਰ, ਉਹ ਫਲਾਨਾ ਬੰਦੇ ਦਾ ਨਾਂ ਗਾ, ਉਹਨੇ ਕੁਛ ਸਾਲ ਪਹਿਲਾਂ ਵੀ ਬੰਦੇ ਨੇ 2.5 ਲੱਖ ਰੁਪਈਆ ਲਿਆ ਸੀ, ਇਹੀ ਸਕੀਮ ਸੀ, ਉਹ ਮੁੱਕਰ ਗਿਆ, ਆਪਦੀ ਦੁਕਾਨ ਬੰਦ ਕਰ ਗਿਆ। ਆਹੇ ਵੀ ਸਾਨੂੰ ਤੂੰ ਉਹ ਤੋਂ 2.5 ਲੱਖ ਰੁਪਈਆ ਲਿਆ ਦੇ ਤੇ ਤੇਰਾ ਕੰਮ ਕਰ ਦਿੰਨੇ ਆ।
ਅੱਛਾ।
ਜੇ ਮੈਂ ਕਿਸੇ ਦਾ ਫੋਨ ਲਵਾਉਣਾ ਜੀ, ਉਹਨੂੰ ਕਹਿੰਦੇ ਸਿਬਲ ਖਰਾਬ ਆ। ਜਦੋਂ ਮੈਂ ਜਾਂਦਾ ਉਹ ਫਲਾਨੇ ਤੋਂ ਪੈਸੇ ਲੈਣੇ ਆ, ਉਹ ਤੋਂ ਪੈਸੇ ਲਿਆ ਦੇ। ਦੱਸੋ ਜੀ ਮੈਨੂੰ ਪੁੱਛ ਕੇ ਦਿੱਤੇ ਸੀ ਕਿ ਜਾਂ ਮੈਂ ਉਹਦਾ ਗਰੰਟਡ ਆ ਜੀ?
ਮੈਨੂੰ ਤਾਂ ਤੁਸੀਂ ਮੇਰੀ ਸਕੀਮ ਦਿਓ ਜੀ ਜੋ ਮੈਂ ਮੰਗ ਰਿਹਾ। ਵੀ ਬੇਤੁਕੀਆਂ ਗੱਲਾਂ ਕਰ ਕਰਕੇ ਮੈਨੂੰ ਮੋੜ ਦਿੰਦੇ ਆ ਜੀ। ਤਾਂ ਮੈਂ ਜੋ ਐਸਸੀ ਕਮਿਸ਼ਨ ਚੇਅਰਮੈਨ ਗੜੀ ਸਾਹਿਬ ਕੋਲੇ ਵੀ ਗਿਆ, ਉਹਦੀ ਐਪਲੀਕੇਸ਼ਨ ਲੈ ਕੇ ਜੀ। ਮੈਂ ਸਰ ਵੀ ਉੱਥੇ ਮੈਂ ਐਪਲੀਕੇਸ਼ਨ ਦੇ ਕੇ ਆਇਆ, ਮੈਂ ਕਿਹਾ ਜੀ ਮੈਂ ਆਪਦਾ ਐਸਸੀ ਦਾ ਲਿਖ ਕੇ ਆਇਆ ਵੀ ਜੇ ਮੈਂ ਐਸਸੀ ਆ ਤੇ ਕੀ ਮੈਨੂੰ ਲੋਨ ਨਹੀਂ ਮਿਲ ਸਕਦਾ ਜੀ? ਮੈਂ ਕਿਹਾ ਉੱਥੇ ਜਰਨਲ ਕਾਸਟ ਦਾ ਬੰਦਾ ਗਿਆ, ਉੱਥੇ ਜਾ ਕੇ ਆਖਤਾ ਵੀ ਉਹ ਐਸਸੀ ਕਾਸਟ ਦਾ ਹੈਗਾ ਗਾ, ਕੁਛ ਪੀਟੀਐਸ ਬੈਠੀ ਉਹਨੇ ਆਖਤਾ ਵੀ ਐਸਸੀ ਕਾਸਟ ਦਾ ਹੈਗਾ ਇਹ, ਕੱਲ੍ਹ ਨੂੰ ਇਹਨੇ ਨਾ ਭਰੇ ਤਾਂ ਤੁਸੀਂ ਕਿੱਥੋਂ ਰਿਕਵਰੀ ਕਰੋਗੇ? ਤੇ ਮੈਨੇਜਰ ਨੇ, ਮੈਡਮ ਨੇ ਜੋ ਮੇਰੇ ਦਸਤਾਵੇਜ਼, ਜੋ ਮੇਰੇ ਤੋਂ ਫਾਈਲ ਬਣਵਾਈ, ਉਹਦਾ ਕੋਈ ਮੁੱਲ ਨਹੀਂ ਪਾਇਆ ਤੇ ਉਹਨਾਂ ਦੀ ਗੱਲ ਦਾ ਮੁੱਲ ਪਾ ਲਿਆ ਵੀ ਉਹ ਐਸਸੀ ਕਾਸਟ ਦਾ ਹੈਗਾ ਤੇ ਬਸ ਇਹਨੂੰ ਲਾਰੇ ਲਾ ਦਿਓ, ਜਵਾਬ ਦੇ ਦਿਓ। ਮੈਂ ਇੱਥੋਂ ਤੀਕਰ ਵੀ ਕਹਿੰਦਾ ਰਿਹਾ, ਮੈਂ ਸਰ ਜੇ ਮੇਰਾ ਨਹੀਂ ਨਾ ਕੰਮ ਹੁੰਦਾ ਮੈਨੂੰ ਜਵਾਬ ਦੇ ਦਿਓ। ਉਹ ਕੋਈ ਨਹੀਂ, ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ। ਇਹ ਕਰਦੇ ਕਰਦੇ ਅੱਜ 5 ਮਹੀਨੇ ਹੋ ਗਏ ਜੀ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆਗਾ। ਤੇ ਮੈਂ ਅੱਜ ਬੇਨਤੀ ਕਰਦਾ, ਮੈਂ ਉੱਥੇ ਇਹਨਾਂ ਦੇ ਹੈੱਡ ਆਫਿਸ ਵੀ ਜਾ ਕੇ ਵੇਖ ਲਿਆ ਜੀ, ਉਹ ਮੈਨੂੰ ਕਹਿੰਦੇ ਵੀ ਜਿਹੜਾ ਲੋਨ ਵਾਲਾ ਕੰਮ ਉਹ ਤਾਂ ਮੈਨੇਜਰ ਦੀ ਪਾਵਰ ਹੀ ਹੁੰਦੀ ਹੈ। ਮੈਂ ਸਰ ਜੇ ਉਹਨਾਂ ਨੇ ਨਹੀਂ ਕੰਮ ਕਰਨਾ ਮੈਨੂੰ ਜਵਾਬ ਦੇ ਦੇਣ ਵੀ ਨਹੀਂ ਹੁੰਦਾ। ਤਾਂ ਕੀ ਆ, ਸ਼ਨੀਵਾਰ ਦੀ ਗੱਲ ਆ ਜੀ, ਸ਼ਨੀਵਾਰ ਨੂੰ ਮੇਰੀ ਉਹ ਚਿੱਠੀ ਆ ਗਈ ਉੱਥੋਂ ਐਸਸੀ ਕਮਿਸ਼ਨ ਚੇਅਰਮੈਨ ਸਾਹਿਬ ਕੋਲੋਂ, ਬੈਂਕ 'ਚ ਆ ਗਈ। ਤੇ ਉੱਥੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਆ ਬਿੰਦਾ ਸਰਪੰਚ ਜੀ, ਉਹਨਾਂ ਨੂੰ ਸੱਦ ਲਿਆ ਤੇ ਉਹਨਾਂ ਨੂੰ ਕਹਿੰਦਾ ਵੀ ਐਂ ਕਰਕੇ ਇਹਨੇ ਮੇਰੀਆਂ ਸ਼ਿਕਾਇਤਾਂ ਬਾਹਲੀਆਂ ਕਰਤੀਆਂ ਵੀ ਮੈਂ ਇਹਦਾ ਲੋਨ ਨਹੀਂ ਕਰਨਾ, ਤੇਰੇ ਨਾਂ ਤੇ ਕਰ ਦਿੰਦਾ ਇਹ ਜਾਂ ਕਿਸੇ ਹੋਰ ਦੇ ਨਾਂ ਤੇ ਕਰਨਾ, ਇਹਦੇ ਨਾਂ ਤੇ ਨਹੀਂ ਕਰਨਾ। ਮੈਂ ਕਿਹਾ ਕਿਉਂ ਸਰ, ਲਾਇਸੈਂਸ ਉਹਨਾਂ ਦੇ ਨਾਂ ਤੇ ਆ ਕਿ ਮੇਰੇ ਨਾਂ ਤੇ ਆ? ਫਾਈਲ ਮੇਰੇ ਨਾਂ ਤੇ ਕਿ ਉਹਨਾਂ ਨਾਂ ਤੇ ਆ? ਆਹੇ ਕੁਛ ਵੀ ਆ, ਤੂੰ ਮੇਰੀਆਂ ਸ਼ਿਕਾਇਤਾਂ ਬਾਹਲੀਆਂ ਕਰਤੀਆਂ, ਮੈਂ ਤੇਰਾ ਕੰਮ ਨਹੀਂ ਕਰਨਾ। ਮੈਂ ਸਰ ਸ਼ਿਕਾਇਤਾਂ ਕੀਤੀਆਂ ਕਿਉਂ ਆ? ਤੁਸੀਂ ਮੈਨੂੰ ਇਹ ਵੀ ਦੱਸੋ ਨਾ, ਮੇਰਾ ਜੀ ਕਰਦਾ ਜੀ, 5 ਮਹੀਨੇ ਹੋ ਗਏ ਤੁਹਾਡੇ ਮਗਰ ਫਿਰਦਾ, ਤੁਸੀਂ ਮੇਰਾ ਕੰਮ ਕਰ ਦਿਓ, ਮੈਨੂੰ ਲੋਨ ਦੇ ਦਿਓ। ਜਾਂ ਤਾਂ ਹੋਵੇ ਨਾ ਮੈਂ ਉਹ ਲੋਨ ਵਾਸਤੇ ਐਲੀਜੀਬਲ ਨਹੀਂ ਗਾ, ਵੀ ਉਹਦੇ ਲਾਇਕ ਨਹੀਂ ਗਾ, ਜਾਂ ਕੋਈ ਮੇਰੇ ਕੋਲ ਡਾਕੂਮੈਂਟ ਨਹੀਂ ਗੇ, ਜਾਂ ਦੁਕਾਨ ਹੈ ਨਹੀਂ ਗੀ, ਜਾਂ ਮੈਂ ਮੋੜਨ ਦੇ ਸਮਰੱਥ ਨਹੀਂ ਗਾ, ਤੁਸੀਂ ਉਹ ਮੈਨੂੰ ਕੋਈ ਗੱਲ ਦੱਸ ਦਿਓ। ਤੇ ਮੈਂ ਉਹਨਾਂ ਨੂੰ ਜਾ ਕੇ ਪੁੱਛਦਾ ਰਿਹਾ, ਮੈਨੂੰ ਕਹਿੰਦੇ ਕੋਈ ਨਹੀਂ ਕਰਦਾ ਕਰਦਾ। ਮੈਂ ਫਿਰ ਵੀ ਇੱਥੋਂ ਤੱਕ ਕਹਿੰਦਾ ਰਿਹਾ, ਮੈਂ ਸਰ ਜੇ ਨਹੀਂ ਹੁੰਦਾ ਨਾ ਮੈਨੂੰ ਲਿਖ ਕੇ ਦੇ ਦਿਓ ਜੀ, ਜੇ ਨਹੀਂ ਹੁੰਦਾ ਲਿਖ ਕੇ ਦੇ ਦਿਓ, ਮੈਂ ਮੁੜ ਜਾਂਦਾ ਜੀ। ਮੈਨੂੰ ਕਹਿੰਦਾ ਵੀ ਤੇਰਾ ਕੰਮ ਮੈਡਮ ਨਹੀਂ ਕਰਦੀ। ਮੈਂ ਸਰ ਮੈਡਮ ਤੁਹਾਡੇ ਉੱਤੋਂ ਦੀ ਹੈ? ਕਹਿੰਦਾ ਹਾਂ ਵੀ ਉੱਤੋਂ ਦੀ ਹੈ। ਮੈਂ ਕਿਹਾ ਸਰ ਤੁਸੀਂ ਨਾ ਬ੍ਰਾਂਚ ਹੈੱਡ ਹੋ, ਬੈਂਕ ਤੁਹਾਡੇ ਅੰਡਰ ਆ, ਤੁਸੀਂ ਮੈਨੇਜਰ ਹੋ। ਮੈਂ ਕਿਹਾ ਤੁਸੀਂ ਇਹ ਗੱਲ ਬੋਲ ਰਹੇ ਹੋ, ਮੈਂ ਕਿਹਾ ਮੈਡਮ ਤੁਹਾਡੇ ਤੋਂ ਕੰਮ ਨਹੀਂ ਕਰ ਰਹੀ ਤੁਹਾਡੇ ਆਖੇ, ਇਹ ਕਿਵੇਂ ਹੋ ਸਕਦਾ ਜੀ? ਮੈਂ ਕਿਹਾ ਤੁਸੀਂ ਜਾਂ ਤਾਂ ਸਾਫ਼ ਸਾਫ਼ ਮੈਨੂੰ ਜਵਾਬ ਦੇ ਦਿਓ, ਮੈਂ ਚੱਲ ਜਾਂਦਾ ਜੀ। ਮੈਂ ਕਿਹੜਾ ਕੋਈ ਧੱਕਾ ਕਰਦਾ ਜਾਂ ਕੋਈ ਮੈਂ ਡਾਂਗ ਮਾਰਨੀ ਤੁਹਾਡੇ ਜੀ। ਠੀਕ ਹੈ ਜੀ। ਮੈਂ ਆਖਿਆ ਮੈਂ ਆਪਦੇ ਫਾਰਮ ਦਿੱਤੇ ਆ ਜੀ, ਤੁਸੀਂ ਮੈਥੋਂ ਫਾਈਲ ਬਣਵਾ ਲਈ, ਹੁਣ ਮੇਰਾ ਕੰਮ ਨਹੀਂ ਕਰਦੇ। ਦੁਕਾਨ ਵਿਜ਼ਿਟ ਕਰਕੇ ਵੀ ਕਹਿੰਦੇ ਨਾ ਕਰਦੇ ਕਰਾਉਂਦੇ, ਜਦੋਂ ਮੈਂ ਬੈਂਕ 'ਚ ਭੱਜ ਗਿਆ ਜੀ ਗੱਲਾਂ ਕਰਦਾ ਕਰਦਾ ਵੀ ਨਹੀਂ ਕੋਈ ਗੱਲ ਬਣੀ, ਤਾਂ ਮੈਂ ਸਰਾਂ ਨੂੰ ਆਖਿਆ, ਮੈਂ ਸਰ ਮੈਨੂੰ ਲਿਖ ਕੇ ਦੇ ਦਿਓ ਜੀ, ਜੇ ਮੇਰਾ ਕੰਮ ਨਹੀਂ ਕਰਨਾ ਮੈਨੂੰ ਲਿਖ ਕੇ ਦੇ ਦਿਓ ਜੀ, ਮੈਂ ਜਾ ਵੜਦਾ ਜੀ। ਤਾਂ ਕੀ ਹੋਇਆ, ਮੈਨੂੰ ਕਹਿੰਦਾ ਵੀ ਤੂੰ ਦੁਕਾਨ ਤੇ ਚੱਲ।
ਕੋਈ ਨਹੀਂ, ਦੁਕਾਨ ਤੇ ਚੱਲ, ਮੈਂ ਆ ਗਿਆ ਤੇਰੇ ਕੋਲੇ। ਮੈਂ ਠੀਕ ਹੈ ਜੀ। ਮੈਂ ਦੁਕਾਨ ਤੇ ਜਾ ਵੜਿਆ ਤੇ ਮੇਰੇ ਕੋਲੇ ਆ ਗਿਆ ਉੱਥੇ ਪਿੰਡੋਂ ਕੋਈ ਮੁੰਡਾ ਸੀਗਾ ਵੈਸੇ, ਉਹਨੂੰ ਨਾਲ ਲਿਆ। ਉਹਨੂੰ ਨਾਲ ਲਿਆ ਕੇ ਮੈਨੂੰ ਕਹਿੰਦਾ ਨਾ ਬਈ ਮੈਡਮ ਨੇ ਨਾ ਤੇਰੇ ਬਾਰੇ ਪੁੱਛਿਆ ਪਿੰਡ ਚੋਂ, ਤੇਰੇ ਬਾਰੇ ਪਿੰਡ ਚੋਂ ਪੁੱਛਿਆ ਵੀ ਭਾਈ ਅਸੀਂ ਤੇਰਾ ਲੋਨ ਨਹੀਂ ਕਰ ਸਕਦੇ, ਵੀ ਇਹ ਬੰਦਾ ਐਂ ਆ। ਮੈਂ ਸਰ ਕੀ ਬੋਲਿਆ ਜੀ? ਕੋਈ ਮੇਰੇ 'ਚ ਕਾਰਨ ਦੱਸ ਦਿਓ, ਕੋਈ ਰੀਜਨ ਦੱਸ ਦਿਓ ਵੀ ਜੇ ਤੁਸੀਂ ਨਹੀਂ ਕਰਨਾ ਮੈਨੂੰ ਰੀਜਨ ਦੱਸ ਦਿਓ। ਆਹੇ ਰੀਜਨ ਤਾਂ ਸਾਡੇ ਕੋਲੇ ਹੈ ਨਹੀਂਗਾ। ਮੈਨੂੰ ਕਹਿੰਦੇ ਰੀਜਨ ਵੀ ਹੈ ਨਹੀਂਗਾ। ਮੈਂ ਸਰ ਕੋਈ ਨਾ ਕੋਈ ਗੱਲ ਤਾਂ ਹੋਈ, ਤੁਸੀਂ ਨਹੀਂ ਕਰ ਰਹੇ, ਕੋਈ ਮੇਰੇ ਕੋਲ ਡਾਕੂਮੈਂਟ ਘੱਟ ਆ ਜਾਂ ਕੁਛ ਘੱਟ ਆ। ਮੈਨੂੰ ਕਹਿੰਦਾ ਤੇਰਾ ਨਾ ਮੈਡਮ ਨਹੀਂ ਕੰਮ ਕਰ ਰਹੀ, ਮੈਡਮ ਨਹੀਂ ਕੰਮ ਕਰ ਰਹੀ। ਮੈਂ ਕਿਹਾ ਜੀ ਮੈਨੂੰ ਕਾਰਨ ਦੱਸ ਦਿਓ, ਮੈਂ ਜਾ ਵੜਦਾ ਜੀ। ਤੇ ਸਰਪੰਚ ਸਾਹਿਬ ਨੂੰ ਕਹਿੰਦੇ ਮੁੰਡਾ ਤਾਂ ਹੈਗਾ ਇਹ ਪੈਸੇ ਭਰਨ ਵਾਲਾ, ਮੰਨਦੇ ਆ ਗੱਲ ਇਹ ਪੈਸੇ ਭਰਨ ਵਾਲਾ, ਪਰ ਇਹਨੇ ਸਾਡੀਆਂ ਸ਼ਿਕਾਇਤਾਂ ਵਾਲੀਆਂ ਕਰਤੀਆਂ। ਮੈਂ ਸਰਪੰਚ ਸਾਹਿਬ ਨੂੰ ਕਿਹਾ, ਮੈਂ ਐਂ ਤਾਂ ਪੁੱਛੋ ਜੀ ਮੈਂ ਸ਼ਿਕਾਇਤਾਂ ਕਾਹਦੇ ਵਾਸਤੇ ਕੀਤੀਆਂ? ਜੇ ਮੈਂ ਸ਼ਿਕਾਇਤਾਂ ਕਰਕੇ ਆਇਆ ਕੋਈ ਮੈਨੂੰ ਕੋਈ ਚਾਅ ਸੀਗਾ? ਮੈਂ ਤਾਂ ਉਹਦੇ ਕੰਮ ਨਾਲ ਮਤਲਬ ਆ, ਮੈਂ ਤਾਂ ਅੱਜ ਵੀ ਕਹਿੰਦਾ ਮੇਰਾ ਕੰਮ ਕਰ ਦੋ, ਮੈਂ ਤਾਂ ਸਾਰੀਆਂ ਸ਼ਿਕਾਇਤਾਂ ਵਾਪਸ ਲੈ ਲੈਣਾ। ਮੇਰਾ ਜਿੱਦੇ ਮੈਂ ਬੈਂਕ ਗਿਆ, ਮੈਨੂੰ ਕੀ ਪਤਾ ਘਰੋਂ ਖਾ ਪਿਆ ਆਇਆ ਕਿ ਗੁੱਸੇ 'ਚ ਕਿੱਥੋਂ ਆਇਆ ਮੈਨੇਜਰ, ਮੈਨੂੰ ਕਹਿੰਦਾ ਵੀ ਤੇਰਾ ਕੰਮ ਨਹੀਂ ਹੋਣਾਗਾ। ਉੱਥੇ ਬੈਂਕ ਵਿੱਚ ਲੋਕ ਆਪਦੀਆਂ ਪੈਨਸ਼ਨਾਂ ਲੈ ਰਿਹਾ, ਕੋਈ ਪੈਸੇ ਕਢਾ ਰਿਹਾ, ਕੋਈ ਕੋਈ ਫਾਰਮ ਭਰ ਰਿਹਾ, ਸਿੱਧੀ ਬੈਂਕ ਭਰੀ ਪਈ। ਮੈਨੂੰ ਬੋਲਿਆ ਤੇਰਾ ਕੰਮ ਨਹੀਂ ਹੋਣਾ, ਜਮਾਂ ਨਹੀਂ ਹੋਣਾ। ਮੈਂ ਸਰ ਜਮਾਂ ਕਦੋਂ ਨਹੀਂ ਹੋਣਾ ਜੀ? ਅਹੇ ਨਹੀਂ ਹੋਣਾ ਬਈ। ਮੈਂ ਸਰ ਕੋਈ ਟਾਈਮ ਦੇ ਦਿਓ। ਮੈਂ ਫਿਰ ਵੀ ਆਖਿਆ, ਮੈਂ ਸਰ ਟਾਈਮ ਦੇ ਦਿਓ, ਮੈਂ ਮੁੜ ਕੇ ਆ ਜਾਊਂਗਾ। ਤੇ ਮੈਨੂੰ ਕਹਿੰਦਾ ਜਮਾਂ ਨਹੀਂ ਹੋਣਾ। ਫਿਰ ਮੈਂ ਜੇ ਜਮਾਂ ਨਹੀਂ ਹੋਣਾ ਸਰ ਮੈਨੂੰ ਲਿਖ ਕੇ ਦੇ ਦਿਓ। ਕਹਿੰਦਾ ਅਸੀਂ ਕੋਈ ਲਿਖ ਕੇ ਦਈਏ ਬਈ, ਕਹਿੰਦਾ ਅਸੀਂ ਕੋਈ ਲਿਖ ਕੇ ਦਈਏ। ਵੀ ਸਰ ਜੇ ਮੈਂ ਸ਼ਿਕਾਇਤਾਂ ਕੀਤੀਆਂ ਉਹਦੇ ਪਿੱਛੇ ਕੋਈ ਕਾਰਨ ਹੁੰਦਾ ਜੀ। ਮੈਨੂੰ ਉਹ ਅੱਜ ਤੱਕ ਕਾਰਨ ਕਿਸੇ ਨੇ ਨਹੀਂ ਪੁੱਛਿਆ। ਤੇ ਜਦੋਂ ਐਸਸੀ ਸਾਹਿਬ ਕਮਿਸ਼ਨ ਗੜੀ ਸਾਹਿਬ ਦੀ ਇੱਥੇ ਲੈਟਰ ਆ ਗਈ ਬੈਂਕ 'ਚ, ਸਰਪੰਚ ਨੂੰ ਸੱਦ ਕੇ ਕਹਿੰਦਾ ਹੁਣ ਮੈਂ ਇਹਦਾ ਕੰਮ ਜਮਾਂ ਨਹੀਂ ਕਰਨਾ, ਵੀ ਮੈਂ ਇਹਦਾ ਕੰਮ ਜਮਾਂ ਨਹੀਂ ਕਰਨਾ। ਤਾਂ ਤੁਸੀਂ ਦੇਖ ਲਓ ਵੀ ਉਹਨਾਂ ਨੇ ਕੀਤਾ ਵੀ ਐਸਸੀ ਵਾਲਾ ਮੁੱਦਾ ਰੱਖ ਲਿਆ ਅੱਗੇ ਜੀ। ਉਹਨਾਂ ਦੇ ਮਨ 'ਚ ਗੱਲ ਬਾਤੀ ਇੱਥੇ ਪਾਸੇ ਵਾਲਿਆਂ ਨੇ ਵੀ ਐਸਸੀ ਕਾਸਟ ਦਾ ਹੈਗਾ ਇਹ, ਇਹ ਤੋਂ ਮੁੜ ਕੇ ਮੁੜਨੇ ਨਹੀਂ ਪੈਸੇ। ਅਸੀਂ ਸਰ ਪ੍ਰਾਈਵੇਟ ਵੀ ਲੋਨ ਚੱਕੇ, ਆਪਦੇ ਘਰ ਪਾਏ ਆ ਜੀ ਲੋਨ ਚੱਕ ਚੱਕ ਕੇ। ਇੱਕ ਬੈਂਕ ਆ ਕੇ ਆਖਦੇ ਜੀ ਇਹਨਾਂ ਨੇ ਪੈਸੇ ਨਹੀਂ ਭਰੇ, ਅਸੀਂ ਦੇਣਦਾਰ ਹੋਵਾਂਗੇ ਜੀ। ਇੱਕ ਬੈਂਕ ਆਖਦੇ ਆ 1 ਲੱਖ ਹੁਣ ਮੇਰੀ ਮਾਤਾ ਦੇ ਨਾਂ ਤੇ ਲੋਨ ਚੱਲੀ ਜਾਂਦਾ ਜੀ, ਪ੍ਰਾਈਵੇਟ ਲਿਆ ਫਾਈਨਾਂਸ ਤੋਂ, ਮਜਬੂਰੀ 'ਚ ਨਹੀਂ ਕੋਈ ਪੈਲੀ ਪੱਠਾ ਜੀ, ਘਰ ਪਾਉਣ ਵਾਸਤੇ ਚੱਕਿਆ ਸੀਗਾ, ਇੱਕ ਕਿਸ਼ਤ ਰਹਿ ਗਈ ਉਹਦੀ, ਆਹ 2 ਲੱਖ ਰੁਪਏ ਲੋਨ ਸੀ ਸਮੇਤ ਵਿਆਜ ਭਰਿਆ ਜੀ। ਸਾਨੂੰ ਕਹਿ ਦੇਣਾ ਕਿ ਇੱਕ ਬੈਂਕ ਵੀ ਇਹਨੇ ਪੈਸੇ ਨਹੀਂ ਭਰੇਗੀ। ਤੇ ਇਹ ਸਰ ਹੁਣ ਐਸਸੀ ਦਾ ਬਣਾ ਕੇ ਮੁੱਦਾ ਤੇ ਮੈਨੂੰ ਕਹਿੰਦੇ ਬਈ ਅਸੀਂ ਨਹੀਂ, ਮੂੰਹੋਂ ਨਹੀਂ ਬੋਲ ਰਹੇ, ਮੇਰੇ ਕੋਲ ਸਬੂਤ ਵੀ ਹੈ ਜੀ, ਮੂੰਹੋਂ ਨਹੀਂ ਬੋਲ ਰਹੇ, ਪਰ ਅਗਲਾ 10 ਦਿਨ ਦਾ ਦੱਸਣ ਵਾਲਾ ਜੀ। 5 ਮਹੀਨੇ ਹੋ ਗਏ ਜੀ ਮਗਰ ਫਿਰਦੇ ਨੂੰ। ਤੇ ਮੈਂ ਇਹੀ ਅਪੀਲ ਕਰਦਾ ਗੜੀ ਸਾਹਿਬ ਕੋਲੇ, ਮੈਂ ਤਾਂ ਬੇਨਤੀ ਕਰਦਾ, ਮੈਂ ਤੁਹਾਡੇ ਕਚਹਿਰੀ ਆਇਆ ਸੀ, ਤੁਹਾਡੇ ਦਫ਼ਤਰ ਆਇਆ ਸੀਗਾ, ਮੈਨੂੰ ਇਹ ਚੀਜ਼ ਦਾ ਇਨਸਾਫ ਦਿਵਾਓ ਜੀ। ਤੁਹਾਡੇ ਤੇ ਆਸਾਂ ਨੇ, ਪ੍ਰਸ਼ਾਸਨ ਕੋਲੇ ਤਾਂ ਮੈਂ ਸਾਰੇ ਦਫ਼ਤਰਾਂ ਜਾ ਜਾ ਮੈਂ ਥੱਕ ਹਾਰ ਗਿਆ ਜੀ। ਪਲੀਜ਼ ਰਿਕਵੈਸਟ ਹੈ ਜੀ, ਮੇਰਾ ਇਹ ਕੰਮ ਕਰਾਇਆ ਜਾਵੇ। ਜੇ ਕੱਲ੍ਹ ਨੂੰ ਮੇਰੀ ਕੋਈ ਗਲਤੀ ਮੰਨ ਲਓ ਨਿਕਲਦੀ ਹੈ ਜੀ, ਤਾਂ ਮੈਂ ਉਹ ਗੱਲ ਦਾ ਦੇਣਦਾਰ ਹੋਊਂਗਾ ਜੀ। ਬੈਂਕ ਵਿੱਚ ਜਾਂ ਕੋਈ ਮੇਰਾ ਫਾਰਮ ਕੋਈ ਗਲਤ ਹੋਵੇ, ਜਾਂ ਮੈਂ ਕੋਈ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਿਆ ਹੋਵੇ, ਜਾਂ ਕੋਈ ਗਾਲੀ ਗਲੋਚ ਬੈਂਕ 'ਚ ਕੀਤੀ ਹੋਵੇ, ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਹੋਊਂਗਾ ਜੀ।
ਸਰ, ਮੇਰੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਵੀ ਮੇਰਾ ਇਹ ਕੰਮ ਕਰਾਇਆ ਜਾਵੇ, ਲੋਨ ਦਵਾਇਆ ਜਾਵੇ। ਇੱਕ ਪਾਸੇ ਤਾਂ ਸਰਕਾਰਾਂ ਦਾ ਅਵੇਅਰਨੈਸ ਕਰਦੀਆਂ ਵੀ ਤੁਸੀਂ ਆਪਦਾ ਰੁਜ਼ਗਾਰ ਚਲਾਓ। ਜੇ ਅੱਜ ਔਖੇ ਸੌਖੇ ਹੋ ਕੇ ਗਰੀਬ ਨੇ ਮੈਂ ਆਪਦਾ ਕੋਈ ਕਾਰੋਬਾਰ ਚਲਾਇਆ, ਉਹਦੇ ਵਾਸਤੇ ਕੋਈ ਬੈਂਕਾਂ ਤੋਂ ਸਕੀਮ ਮੰਗਦੇ ਆ ਜੀ, ਤਾਂ ਦੇਖ ਲਓ ਜੀ, ਉੱਪਰੋਂ ਦਾ ਸੈਂਟਰ ਤੋਂ ਸਕੀਮਾਂ ਆਉਂਦੀਆਂ ਜੀ, ਪੰਜਾਬ ਸਰਕਾਰ ਵੀ ਦਿੰਦੀ ਆ, ਸੈਂਟਰ ਵੀ ਦਿੰਦੀ ਆ। ਮੇਰੇ ਕੋਲੇ ਮੈਂ ਜਿੱਦੇ ਚੰਡੀਗੜ੍ਹ ਗਿਆ ਜੀ, ਉਹਦੇ ਮੈਨੂੰ ਬਕਾਇਦਾ ਇੱਕ ਆ ਚੇਅਰਮੈਨ ਸਾਹਿਬ ਮਿਲੇ ਜੀ, ਪਵਨ ਕੁਮਾਰ ਹੱਡੀ ਸਾਹਿਬ। ਉਹ ਮੈਨੂੰ ਕਹਿੰਦੇ ਵੀ ਕਿਹੜਾ ਮੈਨੇਜਰ ਇਹੋ ਜਿਹਾ ਯਾਰ, ਅਸੀਂ ਤਾਂ ਕਹਿੰਦਾ ਪਿੰਡਾਂ 'ਚ ਫਿਰਦੇ ਆ, ਸਾਡੇ ਜੋ ਮੰਤਰੀ ਆ, ਉਦਯੋਗ ਮੰਤਰੀ ਸੰਜੀਵ ਅਰੋੜਾ ਜੀ, ਉਹ ਕਹਿੰਦਾ ਸਾਡੀਆਂ ਤਾਂ ਡਿਊਟੀਆਂ ਲਾਈਆਂ ਗੀਆਂ, ਬਕਾਇਦਾ ਵੇਖੋ ਜੀ ਕਾਰਡ ਦਿੱਤਾ। ਉਹ ਕਹਿੰਦੇ ਵੀ ਸਾਡੀਆਂ ਤਾਂ ਡਿਊਟੀਆਂ ਲਾਈਆਂ ਸਰਕਾਰ ਨੇ ਵੀ ਤੁਸੀਂ ਪਿੰਡਾਂ ਜਾਓ, ਜਾ ਕੇ ਉੱਥੇ ਕੈਂਪ ਲਾਓ, ਵੀ ਜਿਹੜੇ ਬੇਰੁਜ਼ਗਾਰ ਆ ਵੀ ਉਹਨਾਂ ਨੂੰ ਤੁਸੀਂ ਭਾਈ ਉਹਨਾਂ ਨੂੰ ਜਾਗਰੂਕ ਕਰੋ, ਕੋਈ ਆਪਦਾ ਇੱਥੋਂ ਸਬਸਿਡੀ ਤੇ ਲੋਨ ਮਿਲਦਾ, ਤੁਸੀਂ ਇਹ ਲੋਨ ਲਓ, ਆਪਦਾ ਕੰਮ ਚਲਾਓ। ਤੇ ਜੇ ਅਸੀਂ ਕੰਮ ਚਲਾਇਆ ਜੀ ਹੁਣ ਮੈਂ, ਤੇ ਆ ਤੁਹਾਡੇ ਸਾਹਮਣੇ ਆ ਜੀ, ਮੈਂ ਅੱਜ ਆ ਟੀਵੀ ਮੂਹਰੇ ਖੜਾ ਜੀ, ਆਪਦੇ ਫਾਰਮ ਲੈ ਕੇ, ਆਪਦੀ ਪੁਕਾਰ ਲੈ ਕੇ ਮੈਂ ਇੱਥੇ ਤੁਹਾਡੇ ਸਾਹਮਣੇ ਖੜਾ ਜੀ। ਤੇ ਵੀ ਸਰਕਾਰਾਂ ਤਾਂ ਸਭ ਕੁਝ ਕਰਦੀਆਂ, ਪਰ ਕਿਤੇ ਨਾ ਕਿਤੇ ਥੱਲੇ ਆ ਕੇ ਜੀ ਐਸਸੀ ਵਰਗ ਨਾਲ ਆਹ ਕੁਝ ਹੋ ਰਿਹਾ ਜੀ। ਜੇ ਹੁਣ ਕੰਮ ਚਲਾਇਆ ਸਰ, ਤੇ ਇਹਦਾ ਮਤਲਬ ਬੈਂਕਾਂ ਐਸਸੀਆਂ ਨੂੰ ਲੋਨ ਨਹੀਂ ਦੇ ਸਕਦੀਆਂ ਜੀ? ਕੀ ਐਸਸੀਆਂ ਦਾ ਹੱਕ ਨਹੀਂ ਗਾ ਜੀ ਉਹ ਲੋਨ ਲੈ ਲੈਣ ਜੀ? ਤਾਂ ਮੈਂ ਇਹੀ ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਜੇ ਮੰਨ ਲਓ ਐਸਸੀਆਂ ਨੂੰ ਨਹੀਂ ਕੋਈ ਸਕੀਮ ਮਿਲ ਸਕਦੀ, ਸਰਕਾਰ ਨੂੰ ਮੈਂ ਹੱਥ ਬੰਨ੍ਹ ਕੇ ਕਹਿਣਾ ਵੀ ਜੇ ਐਸਸੀਆਂ ਨੂੰ ਨਹੀਂ ਕੋਈ ਲੋਨ ਦੇ ਸਕਦੇ ਜਾਂ ਕੋਈ ਨਹੀਂ ਕੋਈ ਸਕੀਮਾਂ ਪ੍ਰੋਵਾਈਡ ਕਰ ਸਕਦੇ, ਤਾਂ ਐਸਸੀਆਂ ਦਾ ਆ ਕੇ ਗਲਾ ਘੁੱਟ ਦਿਓ ਜੀ। ਇਹੀ ਹੱਲ ਹੈ ਜੀ। ਮੈਂ 5 ਮਹੀਨੇ ਤੋਂ ਮਗਰ ਮਗਰ ਫਿਰਦਾ, ਆਪਦੇ ਫਾਰਮ ਚੱਕੀ, ਕਦੇ ਕਿਹਦਾ ਫੋਨ ਲਵਾਉਣਾ, ਕਦੇ ਕਿਹਦਾ ਲਵਾਉਣਾ, ਕਦੇ ਉਹਨਾਂ ਨੂੰ ਕਹਿੰਦੇ ਤੇ ਸਿਬਲ ਖਰਾਬ ਆ ਜੀ, ਕਦੇ ਕੁਛ ਖਰਾਬ ਆ। ਮੈਂ ਆਪਦੇ ਸਿਬਲਾਂ ਦਾ ਵੀ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ ਜੀ, ਕਈ ਵਾਰੀ ਬੈਂਕ ਵੇਖ ਲਓ, ਇਹ ਜਿਹੜਾ ਮੇਰੀ ਸਕੀਮ ਆ ਜੀ ਪ੍ਰਧਾਨ, ਇਹਦੇ ਵਾਸਤੇ ਤਾਂ ਜਿਹਦਾ ਤੁਹਾਡੇ ਘੱਟ ਵੀ ਹੈ ਸਿਬਲ ਜੀ, ਤਾਂ ਵੀ ਚੱਲ ਜਾਂਦਾ, ਪਰ ਮੇਰੇ 750 ਤੋਂ ਉੱਤੇ ਸਿਬਲ ਆ ਜੀ।
ਇਹਦੇ ਵਾਸਤੇ ਸਿਬਲ ਦੀ ਜ਼ਰੂਰਤ ਹੈਗੀ ਹੈ ਜਾਂ ਨਹੀਂ?
ਠੀਕ ਹੈ ਜੀ, ਜੁਲਾਈ ਮੰਥ ਦੇ ਵਿੱਚ ਮੇਰੇ ਸਿਬਲ ਥੋੜੇ ਘੱਟ ਸੀਗੇ, ਪਰ ਉਹਦਾ ਮਤਲਬ ਐ ਨਹੀਂ ਮੈਂ ਲੋਨ ਦੇ ਕਾਬਲ ਨਹੀਂ ਗਾ, ਐ ਨਹੀਂ ਮੈਂ ਉਹਦੇ ਲੋਨ ਦੇ ਕਾਬਲ ਨਹੀਂ। ਜੇ ਸਿਬਲਾਂ ਦਾ ਘੱਟ ਹੋਣਾ ਲੋਨ ਦੇ ਕਾਬਲ ਨਹੀਂ, ਤਾਂ ਫਿਰ ਸਰਕਾਰ ਦੀਆਂ ਸਕੀਮਾਂ ਫੇਲ ਆ ਜੀ ਫਿਰ ਤਾਂ। ਉਹ ਚੀਜ਼ਾਂ ਹੈ ਹੀ ਨਹੀਂ ਗਾ ਜੀ। ਤੁਸੀਂ ਇੱਥੇ ਆਨਲਾਈਨ ਕੱਢ ਕੇ ਵੇਖ ਲਓ ਜੀ, ਮੈਂ ਜੋ ਜੋ ਡਾਕੂਮੈਂਟ ਮੰਗੇ ਮੇਰੇ ਤੋਂ ਬਕਾਇਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਮੇਰੇ ਕੋਲ ਸਬੂਤ ਵੀ ਹੈ ਜੀ, ਵੀ ਮੈਨੂੰ ਮੈਨੇਜਰ ਨੇ ਕਿਵੇਂ ਖੱਜਲ ਖਰਾਬ ਕੀਤਾ, ਵੀ ਮੈਨੂੰ ਕੀ ਕੀ ਬੇਤੁਕੀਆਂ ਗੱਲਾਂ ਬੋਲਦਾ। ਸੋ ਮੇਰੀ ਇਹੀ ਪ੍ਰਸ਼ਾਸਨ ਨੂੰ ਅਪੀਲ ਆ ਜੀ, ਸਰਕਾਰਾਂ ਨੂੰ ਅਪੀਲ ਆ ਵੀ ਜ਼ਮੀਨੀ ਪੱਧਰ ਤੀਕਰ ਕੰਮ ਕਰਾਓ ਜੀ, ਥੱਲੋਂ ਤੀਕਰ ਕੋਈ ਗਰੀਬਾਂ ਦੀ ਪੁਕਾਰ ਸੁਣੋ ਜੀ। ਜੇ ਕੋਈ ਸਾਡੇ ਵਰਗਾ ਨੌਜਵਾਨ ਕੋਈ ਕੰਮ ਧੰਦਾ ਕਰ ਰਿਹਾ ਜੀ, ਤਾਂ ਉਹਨਾਂ ਦੀ ਕੋਈ ਹੈਲਪ ਕਰੋ ਜੀ। ਜੋ ਸਕੀਮਾਂ ਮਿਲਦੀਆਂ ਉਹਨਾਂ ਜ਼ਮੀਨੀ ਪੱਧਰ ਤੀਕਰ ਸਾਨੂੰ ਸਕੀਮਾਂ ਦਿਓ ਜੀ, ਤਾਂ ਜੋ ਅਸੀਂ ਆਪਦਾ ਕੋਈ ਕੰਮ ਧੰਦਾ ਕਰ ਸਕੀਏ, ਤਾਂ ਅਸੀਂ ਆ ਨਸ਼ਿਆਂ ਦੀ ਦਲਦਲ ਚੋਂ ਨਿਕਲ ਜਾਈਏ। ਤੇ ਮੰਨ ਲਓ ਜੇ ਅੱਜ ਸਾਡੇ ਨਾਲ ਆਪਦੀ ਆਵਾਜ਼ ਲੈ ਕੇ ਮੈਂ ਇੱਥੇ ਖੜਾ ਜੀ, ਕੱਲ੍ਹ ਨੂੰ ਮੰਨ ਲਓ ਖਬਰ ਤਾਂ ਲੱਗ ਜਾਂਦੀ ਹੈ ਜੀ ਚਿੱਟੇ ਨਾਲ ਮਰ ਗਿਆ, ਕਾਹਤੋਂ ਮਰ ਗਿਆ ਇਹ ਗੱਲ ਕੋਈ ਨਹੀਂ ਪੁੱਛਦਾ ਜੀ। ਜੇ ਉੱਥੇ ਕੰਮ ਹੀ ਨਹੀਂ ਹੈ ਨਹੀਂ ਗਾ ਜੀ। ਹੁਣ ਮੈਂ ਜੀ BCA ਨਾਲ BSc agriculture ਦਾ ਡਿਪਲੋਮਾ ਕੀਤਾ ਜੀ। ਮੈਂ ਸਰ ਉਹ ਕਿਹੜੀ ਪੋਸਟ ਆ, ਮੈਂ ਉਹ ਕਿਹੜਾ ਸ਼ਹਿਰ ਆ, ਅੰਮ੍ਰਿਤਸਰ, ਮੰਨ ਲਓ ਬਠਿੰਡਾ ਹੋ ਗਿਆ ਤੇ ਲੁਧਿਆਣਾ ਹੋ ਗਿਆ, ਮੈਂ ਕਿੱਥੇ ਕਿੱਥੇ ਜਾ ਕੇ ਆਪਦੇ ਨੌਕਰੀ ਪੇਪਰ ਵੀ ਜਾਣੀ ਕਿ ਟੈਸਟ ਦਿੰਦਾ ਰਿਹਾ ਜੀ। ਕੋਈ ਨਹੀਂ ਗੱਲ ਬਣੀ ਤੇ ਪਰ ਮੈਂ ਆਪਦਾ ਆਹ ਕਾਰੋਬਾਰ ਸ਼ੁਰੂ ਕੀਤਾ ਜੀ।
ਜੀ।
ਠੀਕ ਹੈ ਜੀ, ਕਾਰੋਬਾਰ ਸ਼ੁਰੂ ਕੀਤਾ ਤਾਂ ਐਸਸੀ ਵਰਗ ਆ ਜੀ, ਮੇਰੇ ਕੋਲੇ ਕਿਹੜਾ ਕੋਈ ਜ਼ਮੀਨ ਜਾਇਦਾਦ ਆ ਜੀ। ਮੈਂ ਤਾਂ ਸਹਾਰਾ ਲੈਣਾ ਹੀ ਹੈ ਨਾ ਜੀ, ਜੋ ਬੈਂਕਾਂ 'ਚੋਂ ਲੋਨ ਚੱਕੂਗਾ, ਕੁਛ ਨਾ ਕਰੂੰਗਾ। ਸੋ ਜੋ ਮੇਰੇ ਵਰਗਾ ਕੁਛ ਕਰਦਾ ਜੀ ਤੇ ਉਹਨਾਂ ਨੂੰ ਵੇਖੋ ਥੱਲੇ ਅਫਸਰਸ਼ਾਹੀ ਇਹੋ ਜਿਹੀ ਬੈਠੀ ਹੈ ਵੀ ਜਿਹੜੀ ਉਹਨਾਂ ਨੂੰ ਨਹੀਂ ਕਰਨ ਦੇ ਜੀ। ਤਾਂ ਸਾਡੇ ਵਰਗਾ ਨੌਜਵਾਨ ਵੇਖ ਲਓ ਜੀ, ਅੱਕਿਆ ਕਿਸੇ ਨਸ਼ੇ ਦੀ ਦਲਦਲ 'ਚ ਫਸ ਜਾਂਦਾ ਜਾਂ ਕੋਈ ਹੋਰ ਪੁੱਠੇ ਕੰਮਾਂ 'ਚ ਫਸ ਜਾਂਦਾ ਜੀ। ਜੇ ਅੱਜ ਮੈਨੂੰ ਉਹ ਸਕੀਮ ਨਹੀਂ ਮਿਲ ਰਹੀ ਜੀ, ਤਾਂ ਕੱਲ੍ਹ ਨੂੰ ਮੇਰਾ ਜੇ ਕਾਰੋਬਾਰ ਆ ਜੀ, ਮੈਂ ਇਹ ਵਾਰੀ-ਵਾਰੀ ਗੱਲ ਕਹਿ ਰਿਹਾ ਵੀ ਮੇਰੇ ਕੋਲੇ ਕਿਹੜਾ ਕੋਈ ਜ਼ਮੀਨ ਜਾਇਦਾਦ ਆ ਜੀ। ਜੇ ਮੈਨੂੰ ਕੋਈ ਇਹੋ ਜਿਹੀਆਂ ਸਕੀਮਾਂ ਹੁਣ ਸਰਕਾਰ ਤੋਂ ਆਈਆਂ ਜੀ, ਬਣਦੀਆਂ ਆਈਆਂ, ਤੇ ਜੇ ਉਹ ਨਾ ਮਿਲੀਆਂ ਜੀ, ਤੇ ਕੱਲ੍ਹ ਨੂੰ ਮੈਂ ਕਿਸੇ ਉਹ ਨਸ਼ੇ ਦੀ ਦਲਦਲ ਦੀ ਭੇਟ ਹੀ ਚੜੂੰਗਾ ਜੀ, ਪੁੱਠੇ ਪਾਸੇ ਹੀ ਜਾਊਂਗਾ ਜੀ। ਫਿਰ ਅਗਲਾ ਗੱਲ ਕਰਨ ਲੱਗਾ ਤਾਂ ਕਹਿੰਦਾ ਤਾਂ ਨਸ਼ੇ ਨਾਲ ਮਰ ਗਿਆ ਜੀ। ਉਹ ਕਿਉਂ ਮਰ ਗਿਆ ਜੀ, ਉਹਦੇ ਪਿੱਛੇ ਕੋਈ ਕਾਰਨ ਵੀ ਹੁੰਦਾ ਜੀ। ਜਦੋਂ ਹੁਣ ਅਸੀਂ ਕੋਈ ਕੰਮ ਧੰਦਾ ਕਰ ਰਹੇ ਹਾਂ ਜੀ, ਜਦੋਂ ਸਾਡੀ ਕੋਈ ਸੁਣਵਾਈ ਹੈ ਨਹੀਂ ਗੀ, ਐਸਸੀ ਵਰਗੀ ਸੁਣਵਾਈ ਹੈ ਨਹੀਂ ਗੀ। ਮੈਂ ਤਾਂ ਉਹ ਹੱਥ ਬੰਨ੍ਹ ਕੇ ਇਹ ਕਰਦਾਗਾ, ਮੈਂ ਤਾਂ ਬਹੁਤ ਸ਼ੁਕਰਗੁਜ਼ਾਰ ਕਰਦਾ ਵੀ ਸਾਡੇ ਜੋ ਹੈ ਜਸਵੀਰ ਸਿੰਘ ਗੜ੍ਹੀ ਐਸਸੀ ਕਮਿਸ਼ਨ ਚੇਅਰਮੈਨ ਸਾਹਿਬ ਚੰਡੀਗੜ੍ਹ ਬੈਠੇ ਆ ਜੀ, ਭਾਵੇਂ ਇੱਥੋਂ ਕੋਹਾਂ ਦੂਰ ਹੀ ਬੈਠੇ ਆ ਜੀ, ਪਰ ਕਿਤੇ ਨਾ ਕਿਤੇ ਸਾਨੂੰ ਆਸ ਹੁੰਦੀ ਹੈ ਵੀ ਸਾਡੀ ਪੁਕਾਰ ਸੁਣੀ ਜਾਊਗੀ। ਤੇ ਮੈਂ ਉਹ ਗੜ੍ਹੀ ਸਾਹਿਬ ਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਕਰਦਾ ਜੀ, ਬੇਨਤੀ ਕਰਦਾ ਜੀ, ਮੈਨੂੰ ਇਨਸਾਫ ਦਵਾਇਆ ਜਾਵੇ। ਮੈਂ ਦਰ ਦਰ ਦੇ ਧੱਕੇ ਖਾ ਕੇ, ਠੋਕਰਾਂ ਖਾ ਕੇ ਅੱਕ ਚੁੱਕਿਆ ਜੀ। ਕੱਲ੍ਹ ਨੂੰ ਕੋਈ ਨਾ ਕੋਈ ਮੰਨ ਲਓ ਮੇਰੇ ਵਰਗਾ ਕੋਈ ਅਣਹੋਣੀ ਕੋਈ ਘਟਨਾ ਵਾਪਰਦੀ ਹੈ ਜੀ, ਮੰਨ ਲਓ ਕੋਈ ਮੇਰੇ ਵਰਗਾ ਕੋਈ ਨਾ ਕੋਈ ਪੁੱਠਾ ਕਦਮ ਚੱਕਦਾ ਜੀ, ਤਾਂ ਮੈਂ ਕਹਿੰਦਾ ਜੀ ਉਸ ਦਾ ਜ਼ਿੰਮੇਵਾਰ ਇਹ ਬੈਂਕ ਹੋਊਗਾ ਜੀ, ਇਹ ਪ੍ਰਸ਼ਾਸਨ ਹੋਊਗਾ, ਜਿਨ੍ਹਾਂ ਨੇ ਮੇਰਾ ਇਹ ਕੰਮ ਨਹੀਂ ਕਰਕੇ ਦਿੱਤਾ ਜੀ। ਸੋ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੈਨੂੰ ਇਨਸਾਫ ਦਵਾਇਆ ਜਾਵੇ। ਤੇ ਗੜ੍ਹੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਮੈਨੂੰ ਜਲਦੀ ਤੋਂ ਜਲਦ ਮੇਰਾ ਇਨਸਾਫ ਦਵਾਇਆ ਜਾਵੇ ਮੇਰਾ, ਤਾਂ ਜੋ ਮੈਂ ਆਪਦੇ ਕਾਰੋਬਾਰ ਕਰ ਸਕਾਂ, ਉਸ ਨੂੰ ਅੱਗੇ ਲਿਜਾ ਸਕਾਂ ਤੇ ਆਪਣਾ ਘਰ ਤੋਰ ਸਕਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਸੀਸ ਸਰ ਬੋਲਦੇ ਹੋ ਜੀ, ਪੰਜਾਬ ਐਂਡ ਸਿੰਧ ਬੈਂਕ ਤੋਂ ਜੀ?
ਹਾਂਜੀ।
ਹਾਂਜੀ ਸਰ, ਆਪਾਂ ਨਾ ਮੀਡੀਆ ਤੋਂ ਬੋਲਦੇ ਹਾਂ, ਅਸੀਂ Maur Television ਤੋਂ ਬੋਲਦੇ ਹਾਂ।
ਹਾਂਜੀ, ਹਾਂਜੀ।
ਹਾਂ, ਆਪਣੇ ਨਾ ਕੋਲ ਇੱਕ ਮੁੰਡਾ ਆਇਆ ਸੀਗਾ ਗੋਲੂ ਬਲਕਰਨ ਸਿੰਘ ਦਾ ਜੀ।
ਹਾਂਜੀ, ਹਾਂਜੀ।
ਇਹਨਾਂ ਨੇ ਤੁਹਾਡੇ ਕੋਲੇ ਕੋਈ ਲੋਨ ਅਪਲਾਈ ਕੀਤਾ ਹੋਣਾ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਵਾਲਾ।
ਹਾਂਜੀ, ਹਾਂਜੀ।
ਹਾਂਜੀ, ਇਹ ਕਹਿੰਦੇ ਹੈਗੇ ਆ ਵੀ ਸਾਨੂੰ ਐਸਸੀ ਹੋਣ ਦੀ ਵਜ੍ਹਾ ਕਰਕੇ ਆ ਜਿਹੜਾ ਵੀ ਜਾਣ ਬੁੱਝ ਕੇ ਖੱਜਲ ਖਵਾਰ ਕੀਤਾ ਜਾ ਰਿਹਾ ਹੈਗਾ। ਇਹ ਦੱਸ ਸਕਦੇ ਹੋ ਸਰ ਵੀ ਕੀ ਵਜ੍ਹਾ ਕਰਕੇ ਜਿਹੜਾ ਇਹਨਾਂ ਨੂੰ ਲੋਨ ਨੂੰ ਆ ਜਿਹੜਾ ਰੋਕਿਆ ਹੋਇਆ ਜੀ?
ਸਰ, ਇਹਨਾਂ ਦੇ ਨਾ ਨੌ ਬੈਂਕਾਂ 'ਚ ਸਿਬਿਲ ਡਿਫਾਲਟਰ ਹੈਗੀ ਹੈ, ਨੌ ਬੈਂਕਾਂ 'ਚ।
ਨੌ ਬੈਂਕਾਂ ਚੋਂ ਜੀ?
ਹਾਂਜੀ।
ਨਹੀਂ, ਇਹ ਤਾਂ ਕਹਿ ਰਹੇ ਹੈਗੇ, ਇਹ ਤਾਂ ਸ਼ੋਅ ਕਰ ਰਹੇ ਹੈਗੇ, ਕਹਿੰਦੇ ਵੀ ਸਾਡਾ 7.5 ਤੋਂ ਉੱਤੇ ਸਿਬਲ ਚੱਲ ਰਿਹਾ ਇਸ ਟਾਈਮ ਜੀ।
ਤੇ ਹੋ ਸਕਦਾ ਉਹਨੇ ਹੁਣ ਭਰਤਾ ਹੋਵੇ।
ਤੇ ਹਾਂਜੀ ਹਾਂਜੀ।
ਪਹਿਲਾਂ ਮੇਰੇ ਕੋਲ ਆਇਆ ਸੀਗਾ, ਨੌ ਬੈਂਕਾਂ 'ਚ ਡਿਫਾਲਟਰ ਹੈਗਾ ਇਹ, ਠੀਕ ਹੈ।
ਅੱਛਾ
ਤੇ ਹੁਣ ਨੌ ਬੈਂਕ ਡਿਫਾਲਟਰ ਕਰਕੇ ਫਿਰ ਮੈਂ ਦੇ ਹੀ ਨਹੀਂ ਸਕਦਾ ਸੀਗਾ ਨਾ।
ਜੀ।
ਹਾਂਜੀ।
ਅੱਛਾ, ਸਿਬਲ ਡਾਊਨ ਦੀ ਵਜ੍ਹਾ ਕਰਕੇ ਹੀ ਰੋਕਿਆ ਹੋਇਆ ਜੀ ਫਿਲਹਾਲ।
ਹਾਂਜੀ, ਸਿਬਿਲ ਡਾਊਨ ਦੀ। ਫਿਰ ਇਹ ਸਰਪੰਚ ਨਾਲ ਵੀ ਮੇਰੇ ਕੋਲ ਆਏ ਸੀ, ਸਰਪੰਚ ਨੂੰ ਵੀ ਵਿਖਾਇਆ ਸੀਗਾ ਇਹਨਾਂ ਨੇ, ਡੀਸੀ ਆਫਿਸ ਵੀ ਕਿਹਾ ਸੀਗਾ, ਉੱਥੇ ਵੀ ਉਹਨਾਂ ਨੇ ਕਹਿਤਾ ਸੀਗਾ ਨਹੀਂ ਦੇ ਸਕਦੇ ਜਦੋਂ ਸਿਬਿਲ ਡਾਊਨ ਹੈਗਾ।
ਹੂੰ
ਫਿਰ ਹੁਣ ਵਾਰੀ ਵਾਰੀ ਐਸਸੀ ਦਾ ਤਾਂ ਮੈਨੂੰ ਬੈਂਕ ਦਾ ਐਸਸੀ ਨਾਲ ਲੈਣਾ ਦੇਣਾ ਹੀ ਨਹੀਂ ਗਾ ਜੀ।
ਜੀ। ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ ਜੀ।
ਤੇ ਫਿਰ ਇਹਦੇ ਬੈਂਕ ਦਾ ਐਸਸੀ ਦਾ ਕੀ ਕਰੂ? ਬੈਂਕਾਂ ਨੇ ਤਾਂ ਕਾਗਜ਼ ਵੇਖਣੇ ਆ।
ਬਿਲਕੁਲ ਜੀ ਬਿਲਕੁਲ। ਨਹੀਂ ਸਰ, ਇੱਕ ਗੱਲ ਹੈਗੀ ਹੈ ਜੀ, ਜਿਹੜਾ ਪ੍ਰਧਾਨ ਮੰਤਰੀ ਮੁਦਰਾ ਆਵਾਸ ਯੋਜਨਾ ਹੈਗਾ, ਇਹਦੇ ਵਿੱਚ ਕਹਿੰਦੇ ਵੀ ਸਿਬਲ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਜੀ।
ਹਾਂਜੀ। ਆਵਾਸ ਯੋਜਨਾ ਥੋੜੀ ਆ ਉਹ ਤਾਂ ਫਿਰ ਤੁਹਾਨੂੰ ਗਲਤ ਦੱਸਿਆ।
ਨਹੀਂ ਨਹੀਂ, ਪ੍ਰਧਾਨ ਮੰਤਰੀ ਮੁਦਰਾ ਯੋਜਨਾ ਜੀ ਸਰ, ਸੌਰੀ।
ਅਜੇ ਕਿਹੜਾ ਲੋਨ ਹੈ ਜਿਹਦੇ ਚ ਸਿਬਿਲ ਨਹੀਂ ਵੇਖੀਦਾ ਹੁੰਦਾ?
ਜੀ।
ਕਿਹੜਾ ਕੋਈ ਵੀ ਅਜਾ ਲੋਨ ਨਹੀਂ ਗਈ ਜਿੱਥੇ ਲੋਨ ਸਿਬਿਲ ਨਹੀਂ ਵੇਖੀਦਾ ਹੁੰਦਾ। ਉਹ ਅਗਲਾ 6 ਬੈਂਕ ਦਾ ਡਿਫਾਲਟਰ ਹੋਵੇ, ਫਿਰ ਸੱਤਵਾਂ ਬੈਂਕ ਤੇ ਤਾਂ ਵੇਖ, ਸੱਤਵਾਂ ਬੈਂਕ ਕਿਵੇਂ ਦੇ ਦੂਗਾ ਉਹਨੂੰ?
ਜੀ ਜੀ ਜੀ। ਸਰ, ਇਹਨਾਂ ਦਾ ਇਹ ਕਹਿਣਾ ਸੀਗਾ ਵੀ ਸਾਡੇ ਕੋਲੇ ਦਸਤਾਵੇਜ਼ ਸਾਰੇ ਦੇ ਸਾਰੇ ਪੂਰੇ ਹੈਗੇ ਆ।
ਕੋਈ ਵੀ ਹੈ, ਹਾਂਜੀ। ਕੋਈ ਇੱਕ ਕਾਗਜ਼ ਨਹੀਂਗਾ, ਚਾਹੇ ਬੈਂਕ ਦੇ 6-7 ਕਾਗਜ਼ਾਂ ਵਿੱਚੋਂ ਇਹਦੇ ਕੋਲ ਕੋਈ ਕਾਗਜ਼ ਨਹੀਂਗਾ, ਇੱਕ ਸਿਰਫ ਲਾਇਸੈਂਸ ਹੈਗਾ, ਉਸ ਤੋਂ ਇਲਾਵਾ ਇਹਦੇ ਕੋਲ ਕੋਈ ਕਾਗਜ਼ ਨਹੀਂਗਾ ਬੈਂਕ ਦਾ।
ਜੀ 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 ਜੀ। ਸਰ, ਇਹਨਾਂ ਤੋਂ ਤੁਸੀਂ ਕੋਈ ਘਰ ਦੀ ਰਜਿਸਟਰੀ ਵੀ ਮੰਗੀ ਸੀ?
ਨਹੀਂ ਜੀ, ਕੁਛ ਨਹੀਂ ਮੰਗਿਆ ਇਹਨਾਂ ਤੋਂ, ਜਦੋਂ ਲੈਣਾ ਹੀ ਨਹੀਂ ਹੁੰਦਾ ਇਹਦੇ ਵਿੱਚ।
ਠੀਕ ਹੈ ਜੀ, ਧੰਨਵਾਦ ਸਰ, ਮਿਹਰਬਾਨੀ ਜੀ, ਇਹੀ ਪਤਾ ਕਰਨਾ ਸੀ।
ਠੀਕ, ਹਾਂਜੀ।